ਲੋ ਜੀ, ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਦੇ ਬਲੌਗ 'ਚ। ਤੇ ਗੰਨੇ 'ਚ ਲੱਗੇ ਬਾਈ ਰੇਹ ਸੁੱਟਣ ਇਹਦੇ 'ਚ, ਤੇ ਆਪਣਾ ਬੰਦੇ ਪਹੁੰਚੇ ਹੋਏ ਆ ਗੰਨੇ ਵਾਲੇ ਜਿਹੜੇ ਆਪਣਾ ਗੰਨਾ ਛਿੱਲਦੇ ਆ। ਤੇ ਇਹੀ ਕਹਿੰਦੇ ਸਰਦਾਰ ਜੀ, ਕਹਿੰਦੇ ਮੈਂ ਇਹਨਾਂ ਨੂੰ ਕਿਹਾ ਵੀ ਬਾਈ ਰੇਹ ਪਾਉਣਾ, ਕਹਿੰਦੇ ਪਾ ਦਾਂਗੇ। ਮੈਂ ਤੁਸੀਂ ਉਹ ਵੱਢਣਾ ਇਹ ਤੇ ਆਪਣਾ ਤਸੱਲੀ ਨਾਲ ਕੰਮ ਕਰਿਓ, ਠੀਕ ਆ ਸ਼ੇਖਰ?
ਹਾਂਜੀ ਹਾਂਜੀ।
ਉਹ ਦਲੀਪ ਬੈਠਾ ਇਹਨਾਂ ਦਾ ਲੰਬੜਦਾਰ ਬਾਈ। ਦਲੀਪ, ਲਾਂਬੇ ਵਾਲਾ ਕੰਮ ਨਾ ਹੋਵੇ।
हाँ जी, हाँ। ना ना, तसल्ली से पाएंगे पूरा।
ਹਾਂ, ਐ ਤਸੱਲੀ ਬਾਦਸ਼ਾਹ 'ਚ ਕੰਮ ਕਰਨਾ। ਇਹਨਾਂ ਤੇ ਹੀ ਬਾਈ ਸਾਰਿਆਂ ਨੇ ਰੇਹ ਪਵਾਇਆ ਹੁਣ ਐਤਕੀ ਗੰਨੇ 'ਚ, ਕਿਉਂਕਿ ਹੁਣ ਵੜਨਾ ਔਖਾ ਥੋੜਾ ਜਿਹਾ। ਕਹਿੰਦੇ ਚਲੋ ਕੋਈ ਨਾ ਸਰਦਾਰ ਜੀ, ਕਹਿੰਦੇ ਅਸੀਂ ਪਾ ਦਿੰਦੇ ਆ। ਮੈਂ ਪਾ ਤਾਂ ਦੇਣਾ ਤਾਂ ਬਾਪੂ ਗਿਆ ਵਾ ਕਿਤੇ ਕੰਮ ਅੱਜ ਬਾਹਰ, ਤੇ ਚਲੋ ਇਹਨਾਂ ਨੇ ਕਰ ਦੇਣਾ। ਆਪਾਂ ਨੇ ਇਹਦੇ 'ਚ ਬਾਈ ਇੱਕ ਥੈਲਾ ਡਾਏ ਦਾ ਪਾਇਆ, ਇੱਕ ਪਾਇਆ ਯੂਰੀਏ ਦਾ, ਤੇ ਦਸ ਦਸ ਬਾਰਾਂ ਬਾਰਾਂ ਕਿੱਲੋ ਪਾਈ ਆਪਾਂ ਨੇ ਪਦਾਨ। ਬੱਦਲ ਵੀ ਪੂਰਾ ਤਰਾਊ ਹੋਇਆ ਵਾ ਇੱਧਰ। ਦੇਖਦੇ ਆ ਹੁਣ ਕਿਆ ਬਣਦਾ, ਜੇ ਰੇਹ ਪਏ ਤੇ ਬਾਅਦ ਮੀਂਹ ਪੈ ਜਾਵੇ ਤਾਂ ਵਧੀਆ ਏ। ਲੋ ਇੱਧਰ ਮੋਟਰ ਚੱਲਦੀ ਹੈ ਜੀਰੀ ਨੂੰ ਚਾਰ ਸੌ ਇਕਹੱਤਰ। ਚੰਗੀ ਤਰ੍ਹਾਂ ਹੱਥ ਮਾਰ ਲਿਓ, ਠੀਕ ਆ। ਤੇ ਆਹ ਗੰਨਾ ਬਾਈ ਇੱਧਰ ਆਪਣਾ ਪਚਾਨਵੇਂ ਗੰਨਾ ਠੀਕ ਹੈ, ਤਕੜਾ ਪੂਰਾ। ਫਿਰ ਇਹਨੇ ਹੋਰ ਕਸਰ ਮਸਰ ਹੋਈ ਜਿਹੜੀ ਕਰ ਦੇਣੀ ਸੈੱਟ। ਤੇ ਆ ਵੀ ਜੀਰੀ ਆਪਣੀ ਚਾਰ ਸੌ ਅਠਾਹਠ ਹੈ, ਇਹ 'ਚ ਇੱਕ ਥੈਲਾ ਯੂਰੀਏ ਦਾ ਪਾਇਆ ਹੋਇਆ ਹਲੇ, ਇੱਕ ਪਹਿਲਾਂ ਪਾਇਆ ਤਾਂ ਡਾਏ ਦਾ ਤੇ ਇੱਕ ਯੂਰੀਏ ਦਾ ਪਾਇਆ ਹੋਇਆ, ਇੱਕ ਛੱਟਾ ਹੋਰ ਲਾ ਦਾਂਗੇ ਇਹਦੇ 'ਚ ਹੁਣ। ਇਹ ਲੇਟ ਲਾਈ ਦੀ ਸਭ ਤੇ ਆਪਾਂ ਨੇ। ਤੇ ਠੀਕ ਆ, ਹੁਣ ਦੇਖਦੇ ਆ ਪਾਉਂਦੇ ਆ ਰੇ। ਟਰੈਕਟਰ ਨਵਾਂ ਹੀ ਲੈ ਕੇ ਆਇਆ ਵਾ ਅੱਜ ਵੀ, ਮੈਂ ਚੱਲ ਇਹੀ ਲੈ ਚੱਲਦੇ ਆ ਨਵਾਂ ਟਰੈਕਟਰ ਸਕੰਜਾ ਪਾ ਕੇ। ਥੈਲੇ ਜ਼ਿਆਦਾ ਤੇ ਥੋੜ੍ਹੇ ਜਿਹੇ, ਫਿਰ ਫੋੜ ਨਾਲ ਮੈਂ ਲੈ ਕੇ ਨਹੀਂ ਆਇਆ ਹੈਗਾ। ਪੰਦਰਾਂ ਥੈਲੇ ਤੇ ਜੀ ਡਾਏ ਦੇ ਇਹਦੇ ਡਾਏ ਯਾਰ ਯੂਰੀਏ ਦੇ, ਉਹਦੇ ਕਰਕੇ ਫਿਰ ਲਿਫਟ ਪਰ ਮੈਂ ਚੱਲ ਇਹ ਲੈ ਚੱਲਦੇ ਆ। ਹਾਂ ਹੋ ਗਿਆ। ਹੁਣ ਲਓ ਜੀ ਬਾਈ ਸ਼ੁਰੂ ਕਰ ਲੱਗੇ ਆ ਕੰਮ ਕਰਨ। ਤੇ ਆਹ ਅਠੱਤੀ ਆ, ਥੋੜਾ ਜਿਹਾ ਦੱਬ ਕੇ ਰੱਖਿਓ ਕੰਮ ਨੂੰ, ਐ ਛੱਟਾ ਟਿਕਾਣੇ ਦਾ ਪਵੇ।
एकदम ठिकाने वाला पाएंगे बढ़िया।
ਹਾਂ, ਐਨ ਵਧੀਆ ਰੇ ਪਾਇਓ, ਨਾਲੇ ਸਮਾਚਾਰ ਦੱਸਿਓ ਬਾਹਰ ਨਿਕਲ ਕੇ ਵੀ ਕਿਆ ਕੁਛ ਹੈ।
तू कहाँ हूँ?
ਹੁਣ ਇੱਕੇ ਫਾਂਟ ਲੈ ਕੇ ਜਾਉਂਗੇ ਕਿ ਮੋੜ ਕੇ ਲਿਆਉਂਗੇ?
मोड़ पे आएगा, दो फांटा आ जाएगा।
ਹਾਂ ਹਾਂ, ਆਪਣਾ ਉਸ ਹਿਸਾਬ ਨਾਲ ਪਾਇਓ, ਫਾਂਟ ਛੋਟੀ ਰੱਖਿਓ। ਲਓ ਜੀ, ਹੁਣ ਦੇਖਦੇ ਆ ਕਿੰਨੇ ਕੁ ਟਾਈਮ ਤੱਕ ਮੁੜਦੇ ਆ। ਲਓ ਜੀ, ਦੋ ਥੈਲੇ ਖਿੰਡ ਗਏ, ਦੋ ਥੈਲੇ ਹੋਰ ਰਲਾ ਲਓ ਬਸ। ਕਟਰ ਪਿਆ ਉਰੇ ਕਿਤੇ, ਕਿੱਥੇ ਰੱਖਿਆ ਦਾ?
अरे देख, किसी ਟਾਈਮ ਨਾ ਹੋ।
ਵੱਢ ਲੈ ਕਟਰ ਨਾਲ। ਦਲੀਪ ਕਿਵੇਂ ਆ ਗੰਨਾ ਵਿੱਚ?
ਗੰਨਾ
ਸ਼ੰਕਰ ਹਾਂ ਸ਼ੇਖਰ ਠੀਕ ਆ, ਛਿੱਲੂਗੇ।
बहुत तगड़ा गन्ना है। हाँ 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 गन्ना छिलूंगा अपना, बहुत तगड़ा गन्ना है।
ਇਹਦੇ ਮੌਕੇ ਪਰ ਜਵਾਬ ਨਾ ਨਾ ਦੇ ਦਿਓ ਜਿਵੇਂ ਬੰਨਣੇ ਨੂੰ ਦੇ ਗਿਆ ਦਲੀਪ।
ना ना, आप जवाब दे दिए।
ਮੈਂ ਨਹੀਂ ਦਿਆ, ਦਲੀਪ ਨੇ ਜਵਾਬ ਦਿੱਤਾ ਮੈਨੂੰ।
ਆਪਣਾ ਜਲਦੀ।
ਦਸ ਦਿਨ ਫੋਨ ਕਰਦਾ ਰਿਹਾ, ਹੁਣ ਮੁੱਕਰ ਜਵੇ ਬੇਸ਼ੱਕ ਮੁੱਕਰਨਾ। ਦਸ ਦਿਨ ਗੰਨਾ ਬੰਨਾ ਕਿਹਾ ਇਹਨੂੰ ਵੀ ਬੰਨਦੇ ਬੰਨਦੇ ਬੰਨਦੇ, ਹਾਰ ਕੇ ਬੰਦੇ ਲਿਆ ਕੇ ਬਣਾਇਆ ਗੰਨਾ ਮੈਂ।
बीच बीच में बहुत खुल गया है, बांधा हुआ।
ਕੋਈ ਗੱਲ ਨਹੀਂ, ਦੁਬਾਰੇ ਬੰਨ ਦੇਣਾ ਹੁਣ ਫੇਰ ਆਪਾਂ ਨੇ। ਟਾਈਮ ਵੀ ਹੋ ਗਿਆ ਬੰਨੇ ਨੂੰ, ਆ ਕੇ ਸੁੱਕ ਜਾਂਦਾ।
दूध है दूध।
ਹੂੰ
ਸਤਿ ਸ੍ਰੀ ਅਕਾਲ ਜੀ।
ਅਸੀਂ ਲੋ ਜੀ ਬਾਈ, ਰੇਹ ਦਾ ਨਿਬੜਿਆ ਆਪਣਾ ਡੇਢ ਵਜੇ, ਦੋ ਦੋ ਵਜੇ ਅੱਜ ਚੂਹਿਆਂ ਦਾ ਇਲਾਜ ਕਰਨਾ।
ਹਾਂ ਆ ਗਏ ਹੁਣ ਇੱਧਰ ਜੀ ਚੂਹਾ ਦਾ ਇਲਾਜ ਕਰਨ। ਹੋਰ ਸੁੱਕਣੇ ਕਰਕੇ ਚੂਹਾ ਵੱਢਣ ਲੱਗ ਗਿਆ ਬਾਈ, ਹੋਰ ਕੁਝ ਨਹੀਂ।
ਹੁਣ ਬਾਈ ਦਾ ਪਾਣੀ ਸੁਕਾਇਆ ਹੋਇਆ ਆਪਾਂ ਨੇ ਜੀਰੀ ਦਾ, ਤੇ ਚੂਹਾ ਕਰਦਾ ਬੜਾਂਗਾ।
ਹਾਂ
ਹੁਣ ਬਾਪੂ ਨੂੰ ਕਿਹਾ ਮੈਂ ਦਵਾਈ ਜੀ ਰੱਖ ਮਾ ਚੂਹੇ ਤੇ ਭਾਈ, ਨਹੀਂ ਬਹੁਤ ਨੁਕਸਾਨ ਕਰਦਾ ਇਹ, ਤੱਗੀਆਂ ਪਾਉਂਦਾ।
ਇਹਦਾ ਇਲਾਜ ਕਰਨ ਲੱਗੇ ਆ ਹੁਣ। ਹਾਂ ਹੋਰ ਕੀ
ਖਾਲ 'ਚ ਨਹੀਂ ਪਾਣੀ ਖੜਦਾ ਹੁਣ ਖਾਲ 'ਚ।
ਹੈ? ਹਾਂ
ਪਰਸੋਂ ਚੌਥੇ ਹੀ ਸਪਰੇਅ ਕਰਾਈ ਆ, ਫੁੱਲ ਭਰੀ ਵੀ ਦੀ ਖਾਲ, ਹੁਣ ਤੇੜ ਪੈ ਗਈ।
ਹੁਣ ਕਿਆ ਖਾਣਾ ਪਾਣੀ ਯਾਰ ਉਹਦੇ ਹੋਰ
ਗਾਹਾਂ ਵਾਲੇ 'ਚ ਚੱਲੀਏ ਹਲੇ, ਗਾਹਾਂ ਵਾਲੇ ਕਿਆਰੇ ਤੇ ਆਉਂਦੇ ਆ ਨਾ।
ਉਹ ਉਧਰ ਤੇ ਆਏ ਘੁੰਮਣ ਦੇ ਉੱਪਰ ਨੂੰ ਡਰੇਨ ਕਿੰਨੀ
ਹੂੰ
ਠੀਕ ਆ। ਹੁਣ ਪੈਰ ਨਹੀਂ ਕੱਢਦਾ, ਹੁਣ ਇੱਕਣਾ ਪਾਣੀ ਲਾਈ ਜਾਓ ਬਸ ਇਹਨੂੰ।
ਹੂੰ
ਠੀਕ ਨਹੀਂ ਗੱਲ? ਮੈਂ ਰਲ ਗਈ ਦਵਾਈ ਦੱਸ ਵੀਰ। ਹਾਂ ਰਲੀ ਵੀ ਹੋਆ ਹੁਣ ਤਾਂ ਤੇੜ ਦਾ ਬਹੁਤ ਫਰਕ ਪੈ ਗਿਆ ਇਹਨੂੰ।
ਦਵਾਈ ਤਾਂ ਰਲੀ ਹੋਈ ਹੋਆ ਆਦੇ ਵਿੱਚ ਤੇੜ ਪਈ ਵੀ ਜਿਹੜੀ ਪਾਣੀ ਲਿਸ ਨਹੀਂ ਹੈਗੀ ਥੱਲੇ।
ਲਿਸ ਨਹੀਂ ਹੈਗਾ, ਚੱਪਲਾਂ ਮਾਰ ਕੇ ਘੁੰਮੀ ਜਾ ਚਾਹੇ ਹੁਣ ਤਾਂ ਯਾਰ।
ਲੱਗ ਗਿਆ ਤੈਨੂੰ
ਲੈ ਘੁੰਮਦਾ ਲੈ, ਠੀਕ ਹੈ।
ਹੈਂ? ਪਾਣੀ ਭਰੀ ਜਾ ਇਹਦੇ 'ਚ, ਸੁਕਾਈ ਜਾ।
ਮੈਂ ਇੱਕਣਾ ਪਾਣੀ ਸੁਕਾ ਸੁਕਾ ਕੇ ਲਾਈ ਜਾਣਾ ਇਹਨੂੰ।
ਹੂੰ
ਇੱਕ ਵਾਰੀ ਲਾਤਾ, ਦੋ ਦਿਨ ਮੋਟਰ ਬੰਦ ਕਰਤੀ। ਠੀਕ ਨੀ?
ਬਸ ਆਹ ਡੋਲ ਨੂੰ ਚੱਲਦੇ ਨਾ, ਉਹ ਸਾਰੇ ਸੁੱਕੇ ਆ ਦੇਖ ਲੈ।
ਉਹ ਹੁਣ ਮੇਰੀ ਗੱਲ ਸੁਣੋ, ਪਾਲਾ ਕਿਆਰਾ ਬੰਦ ਹੈ, ਦੋ ਕਿਆਰੇ ਬੰਦ ਹੈ ਨਾ, ਦੋ ਬੰਦ ਹੈ।
ਹੂੰ ਹੂੰ
ਕਿਹੜੀ ਜਾਣਾ ਉਹਨੂੰ ਉੱਧਰ ਗਾਹਾਂ ਤੇ ਰੱਖਣੀ, ਇੱਥੇ ਰੱਖ ਦਿੰਦੇ ਇੱਕ ਪੁੜੀ ਜੀ,
ਆਹ ਡੋਲ ਨੂੰ ਚੱਲਦੇ ਆ, ਗਾਹਾਂ ਤਾਂ ਹੈ ਵੀ ਨਹੀਂ ਚੂ। ਉਹ ਡੋਲ ਨੂੰ ਚੱਲ ਫਿਰ, ਫਿਰ ਡੋਲਾਂ ਨੂੰ ਸਾਰੀਆਂ ਨੂੰ ਘੁੰਮ ਜਾ, ਉਹ ਸਿਰੇ ਵਾਲੀ ਡੋਲ ਨੂੰ ਘੁੰਮ ਜਾ,
ਐਂ ਘੁੰਮ ਜਾ ਉੱਥੇ ਤਾਂ ਐਂ ਆ ਜਾਣਾ।
ਸਿਰੇ ਵਾਲੀ, ਸਿਰੇ ਵਾਲੀ ਡੋਲ।
ਇੱਧਰ ਤਾਂ ਲੋੜ ਵੀ ਨਹੀਂ ਹੈਗੀ, ਐ ਇੱਥੇ ਰੱਖ ਦਿੰਦੇ ਇੱਕ, ਹੈਨਾ।
ਹੂੰ ਹੂੰ ਇਹ ਤਾਂ ਮੁਸਕ ਨੂੰ ਆਉਣਾ ਉਹਨੇ ਤਾਂ।
ਲੈ ਫੜ ਲਫਾਫੇ ਫੜ, ਦਵਾਈ ਦਈ ਇਹਨਾਂ ਨੂੰ ਹੁਣ। ਸਿਰ ਦਰਦ ਦੀ ਬੱਟੀਆ ਫੜ। ਐ ਪੈਕਟਾਂ ਦਾ ਕੰਮ ਠੀਕ ਹੈ, ਇਹਨੂੰ ਹੱਥ ਨਹੀਂ ਲੱਗਦਾ ਬਾਈ।
ਹੂੰ
ਠੀਕ ਨਹੀਂ? ਖੋਲੀ ਚਲਾਂ ਇਹ ਕੱਢ ਕੱਢ ਕੇ ਦਈ। ਲੈ ਦੋ ਆ ਗਈਆਂ। ਹੂੰ ਆ ਜਾ। ਇਹਨੂੰ ਚਿੱਟੇ ਲਿਫਾਫੇ ਨੂੰ ਨਾ ਇਹ ਸਾਲਾ ਹਨੇਰੇ ਮੈਂ ਚਿੱਟਾ ਦੂਰ ਤੇ ਚਮਕਦਾ, ਫੇਰ ਖਾਂਦੇ ਆ।
ਬਾਕੀ ਆਪਾਂ ਨੇ ਬਈ ਦਵਾਈ ਦਵਾਈ ਹੂੰ ਪੁੜੀਆਂ ਲਿਆਏ, ਦਵਾਈਆਂ ਜਿਹੜੀ ਦਵਾਈ ਦਿੰਦੇ ਆ ਡਾਕਟਰ ਪਾ ਕੇ ਲੋਕਲ।
ਥੋੜੀ ਥੋੜੀ ਪਾਈ ਬਸ, ਬੇਹੋਸ਼ ਜਾਈ ਹੋਵੇ, ਮਰੇ ਨਾ।
ਬਥੇਰਾ ਹੈ ਬੇਹੋਸ਼ ਕਾਤੇ ਹੋਵੇ, ਮਰਨਾ ਤਾਂ ਹੋਏ ਨੇ। ਹਾਂ ਬਸ ਐਂ ਰੱਖੀ ਜਾਂਦੇ, ਸੰਧਿਆਈ ਆ ਜਾਂਦੀ ਉੱਪਰ,
ਹੂੰ ਪੁੜੀ ਪਾੜ ਕੇ ਖਾਣੀ ਉਹਨੇ।
ਸਮਝਿਆ? ਤੂੜੀ ਉਹਨੇ ਪਾੜਨੀ ਹੈ, ਉਹਨੇ ਦੇਖਣਾ ਵੀ ਕਿਆ ਚੀਜ਼ ਹੈ।
ਹੂੰ
ਐਂ ਤੇਲ ਉੱਪਰ ਆ ਜਾਂਦਾ, ਇਹ ਤੇਲ ਨੂੰ ਉਹਨੇ ਪਾੜਨੀ ਹੈ, ਐਂ ਤੇਲ ਉੱਪਰ ਆ ਜਾਂਦਾ ਸਰੋਂ ਦਾ, ਹੈ ਕਿ ਨਹੀਂ?
ਹੂੰ ਲੈ ਬਾਈ, ਜੀਰੀ ਆਪਣੀ ਵੀ ਪੰਜ ਸੱਤ ਦਿਨ ਚ ਨਿਸਰ ਆਉਣੀ ਸਾਰੀ ਉਹ। ਹੁਣ ਇਹ
ਲੈ ਇੱਕ ਉਰੇ ਰੱਖ ਦਿੰਦੇ ਆ।
ਆ ਚੱਕ,
ਚੱਕ ਭਾਈ,
ਆ ਚੂਹੇ ਨੇ ਮਾਰਿਆ ਪਿਆ ਮੂੰਹ ਕਾਸੇ ਦੀ ਪੈੜ ਆ ਦੇ।
ਪੈੜ ਹੈ ਚੂਹੇ ਦਾ, ਕੋਈ ਨਾ ਹਟ ਜੂਗਾ, ਹਟ ਜੂਗਾ।
ਹੂੰ ਪਹਿਲੇ ਪਹਿਲਾਂ ਦਾ ਹੀ ਮਾਰਿਆ ਵਾ।
ਆ ਹੁਣ ਇੱਥੇ ਬੰਦ ਆ ਪਾਣੀ, ਉਹ ਪਿੱਛੇ ਤਿੰਨ ਕਿਆਰੇ ਨੂੰ ਪੈ ਜਾਣਾ ਫਿਰ, ਠੀਕ ਹੈ?
ਮੈਂ ਖੋਲਦਾ ਖੜ ਜਾ ਨੱਕਾ, ਉਹ ਕਰਨੇ ਨੱਕੇ ਕਰਨੇ ਪੈਣੇ ਇੱਧਰ।
ਹੈ ਬਈ ਕਾਹਦੇ ਵੀ ਸਿਰੇ ਨੂੰ ਛੱਡਣਾ, ਸਿਰੇ ਨੂੰ ਰਹਿਣ ਤੇ ਛੱਡਣਾ ਨੂੰ ਪਿੱਛੇ ਭਰਨ ਦੇ ਤੂੰ ਅੱਜ।
ਹੂੰ ਕਿਹੜਾ ਸਿਰੇ ਥੋੜੋ ਛੱਡਣਾ, ਪਿੱਛੇ ਹੀ ਭਰ ਹੋਣਾ, ਉਹ ਨੱਕੇ ਬੰਦ ਕਰੇ ਵੇ ਸਾਰੇ ਉਦਣ ਦੇ।
ਹਾਂ ਉਹਨਾਂ ਦੀ ਮਿੱਟੀ ਚੱਕਣੀ ਪੈਣੀ ਉਹਨਾਂ ਦੀ, ਫਿਰ ਚੱਕ ਦਿੰਦੇ ਪਹਿਲਾਂ ਦਵਾਈ ਰੱਖ।
ਹਾਂ ਚੱਲ।
ਆ ਲਿਫਾਫੀ ਲਈ ਜਾਈ ਮੈਨੂੰ ਕੱਲੀ ਕੱਲੀ।
ਚੂਹਾ ਬਾਈ ਨੁਕਸਾਨ ਬਹੁਤ ਕਰਦਾ, ਕਿਉਂਕਿ ਜੇ ਪਹਿਲਾਂ ਵੱਢਦਾ ਤਾਂ ਚੂਹਾ ਜਦ ਆਪਾਂ ਨੇ ਰੱਖੀ ਨਹੀਂ ਦਵਾਈ, ਹੁਣ ਤਾਂ ਰੱਖਦੇ ਆ।
ਟ੍ਰੇਨ ਕਿੰਨੀ ਜ਼ਿਆਦਾ ਇੱਧਰ ਨਹੀਂ ਹੈਗਾ ਉਹ ਆ ਫਿਰ ਉਹ ਕੋਠੀ ਦੇ ਕੋਲ
ਹੁਣ ਜੀੜੀ ਚੜਿਆ ਹੀ ਨਾਲ ਹੀ, ਜੇ ਹੁਣ ਨਾਲੀ ਚੜੀ ਹੋਈ ਚ ਵੱਢਤੀ ਫਿਰ ਖਤਮ ਆ ਖੇਲ। ਬਾਕੀ ਕਾਰਵਾਈ ਨਾਲ ਦੀ ਨਾਲ ਦਿਖਾਵਾਂਗੇ, ਹੁਣ ਪਹਿਲਾਂ ਦਵਾਈ ਰੱਖ ਦਈਏ।
ਲੈ
ਲੋ ਜੀ ਬਾਈ, ਆਹ ਖੱਡਾਂ ਦੇਖੋ ਵਿੱਚ ਚੂਹੇ ਦੀਆਂ।
ਇੱਧਰ ਡਰੇਨ ਕਰਕੇ ਐ
ਇੱਧਰ ਆ ਡਰੇਨ ਹੈ ਤੇ ਸਾਰਾ ਪਾਣੀ ਓਵਰ ਇਹਦੇ ਚ ਗਿਰ ਜਾਂਦਾ ਹੈ ਤੇ ਗਾਂ ਉਹ ਉੱਥੇ ਚੱਲਦੀ ਆ ਫਿਰ ਖਾਲਾ ਬੜਾ ਚੌੜਾ। ਪਿਛਲੇ ਸਾਲ ਤਾਂ ਇੱਥੇ ਆਹ ਪਟਾਇਆ ਤਾ ਜਾਂ ਜੀਰੀ ਮਰੀ ਹੈ।
ਪਾਣੀ ਬਹੁਤ ਖਿੱਚਿਆ ਇਹਨੇ ਹਨਾ।
ਕੀ ਹੈ ਜੇ ਆਪਣੀ ਜੀਰੀ ਮਰਨੀ ਨਹੀਂ ਤੀ, ਜੇ ਪਹਿਲਾਂ ਹੀ ਪੱਟੀ ਵੀ ਹੁੰਦੀ ਇਹ।
ਪਹਿਲਾਂ ਪੱਟੀ ਹੁੰਦੀ ਫੇਰ ਨਹੀਂ ਮਰਦੀ।
ਹੂੰ ਫਿਰ ਨਿਕਲ ਜਾਣਾ ਤਾਂ ਪਾਣੀ।
ਹੋਰ
ਸਾਲਾ ਤੋਤਾ ਹੋਇਆ ਹੋਇਆ ਧਾਨਾਂ ਪਰ ਸਪਰੇਅ ਕਰਾਈ ਨਾਲੇ ਪਰਸੋਂ।
ਤੋਤਾ ਕਿੱਥੇ ਆ?
ਉਹ ਬੈਠਾ ਇੱਕ,
ਚਾ ਹੋਊ ਇੱਕ ਅੱਧਾ ਸਾਲਾ
ਇਹ ਬਾਅਦ ਚ ਹੋਇਆ ਲੱਗਦਾ ਮੈਨੂੰ।
ਆ ਗਿਆ ਹੁਣ ਸਾਲਾ। ਹਾਂ ਹਾਂ ਹਾਂ, ਇਹਦੇ ਬੱਦਲ ਤਾਂ ਬਹੁਤ ਆਏ ਤਾਂ ਅੱਜ ਲੱਗ ਗਿਆ ਹੈ।
ਹੋਰ ਰੇਹ ਪਾਉਂਦੇ ਤੇ ਜਦ ਬਹੁਤ ਬਦਲ ਆਇਆ।
ਅਸੀਂ ਤਾਂ ਕਹਿੰਦੇ ਵੀ ਆਪਣੇ ਕਿੰਨੀ ਅੱਜ ਗਏ ਉਹਦੇ ਪੈਲਸ ਦੇਖਣ, ਪੈਲਸ ਤਾਂ ਕਰਿਆ ਦਾ ਸੈੱਟ।
ਹੂੰ ਹੂੰ
ਜਦ ਬੱਦਲ ਬਹੁਤ ਆ, ਦੂਰੇ ਬਹੁਤ ਆ, ਢਾਈ ਘੰਟੇ ਲੱਗ ਜਾਂਦੇ ਜਾਣੇ ਨੂੰ ਇੱਧਰ ਤੇ ਹੈ।
ਉਹ ਤਾਂ ਹੈ ਉਹ ਹੈ ਬਾਈ, ਟਾਈਮ ਤਾਂ ਲੱਗਦਾ ਹੀ ਹੈ।
ਹੋਰ ਆ ਪੁੜੀਆਂ ਜਿਹਨੇ ਕੰਮ ਸੋਹਣਾ ਦਿੱਤਾ ਨਹੀਂ, ਕਾਗਜ਼ ਨੂੰ ਮੋੜ ਦੇ ਮੋੜੀ ਆ, ਫੇਰ ਇਕੱਠਾ ਕਰੀ ਆ, ਫੇਰ ਖੁੱਲ ਜਾਂਦੀ ਆ ਉਹ।
ਜੀਰੀ ਇਹ ਤਾਂ ਲੋਟ ਹੈ ਬਾਈ, ਪੁੜੀ ਵਾਲਾ ਕੰਮ ਲੋਟ ਹੈ, ਵਧੀਆ ਐਨ ਫੁੱਲ ਟੌਪ ਦਾ ਕੰਮ ਐਨ।
ਆਹ ਠੀਕ ਆ ਸੌਦਾ ਹਨਾ, ਲੈ ਠੀਕ ਆ, ਆਹ ਸੌਦਾ ਲੋਟ ਹੈ।
ਹੂੰ ਇਹ ਦੁਖੀ ਉਹ ਬਹੁਤ ਕਰਦਾ ਚੂਹਾ ਸਾਲਾ, ਮੈਂ ਦੁਖੀ ਜ਼ਿਆਦਾ ਕਰਦਾ, ਬੜਾਂਗਾ ਬਹੁਤ।
ਹੂੰ ਉੱਥੇ ਤਾਂ ਨਹੀਂ ਭਈਆ ਨੂੰ ਪੁੱਛਣਾ ਤਾਂ ਕਿ ਗੰਨੇ 'ਚ ਤਾਂ ਨਹੀਂ ਅੱਜ,
ਗੰਨੇ 'ਚ ਨਹੀਂ ਹੈਗਾ ਨਾ ਸੂਰ ਹੈ ਨਾ ਚੂਹਾ ਕਹਿੰਦੇ।
ਠੀਕ ਹੈ ਨਾ? ਵੀ ਵੱਡਿਆ ਪਤਾ ਨਹੀਂ, ਜੈਲੇ ਦਾ ਬਹੁਤ ਵੜਤਾ ਤਾਂ ਗੰਨਾ ਉਦਣ, ਜੈਲੇ ਸੱਤ ਅੱਠ ਭਰੀਆਂ ਵੱਡੀਆਂ ਪਈਆਂ ਹਲ ਨੇ।
ਹਾਂ ਕੱਖ ਵੀ ਨਹੀਂ ਹੈ ਨਹੀਂ। ਕਹਿੰਦਾ ਤਾਂ ਮੈਨੂੰ ਕਹਿੰਦਾ ਦੇਖ,
ਆਇਆ ਕਹਿੰਦਾ ਇੱਕ ਦਿਨ ਆ ਬਚੇ ਵਾਲੀ ਹੋਣੀ ਆ, ਫਿਰ ਇੱਕ ਰਾਹ ਦੇ ਲਾ ਕੇ ਗਿਆ, ਕਹਿੰਦਾ ਥੜਾ ਜਾੜਾ ਕਰ ਗਿਆ
ਪਤਾ ਨਹੀਂ ਮੈਨੂੰ ਮੈਨੂੰ ਵੀ ਕਹਿੰਦਾ, ਕਹਿੰਦਾ ਦੇਖ ਲਈ, ਕਹਿੰਦਾ ਤੇਰੇ ਗੰਨਾ ਉੱਥੇ
ਗੰਨਾ। ਕਿਆ ਹੁਣ ਤੂੰ ਸਪਰੇਅ ਕਰ ਉਹਦੇ ਆਲੇ ਦੁਆਲੇ, ਉਹਨੂੰ ਲਾਈਏ ਰੱਸੀ, ਠੀਕ ਨਹੀਂ ਗੱਲ?
ਰੱਸੀ ਲਾਈ। ਹੂੰ
ਹੁਣ ਹੋ ਜਾਣਾ ਗੰਨੇ ਨੇ ਮਿੱਠਾ।
ਬਸ।
ਫੇਰ ਹੀ ਨੇ ਆਉਣਾ ਸਾਲੇ ਨੇ।
ਹੂੰ।
ਜਾਂ ਮਿੱਠਾ ਹੋ ਗਿਆ।
ਕਾਤੇ ਕਾਤੇ ਬਚਾਓ ਕਰੀ ਜਾਉਂਗੇ?
ਕਰਨਾ ਤਾਂ ਪੈਣਾ ਹੀ ਹੈ, ਬਚਾਓ ਤਾਂ ਬਾਈ ਕਰਨਾ ਪੈਣਾ ਹੈ। ਬੇਲ ਤਾਂ ਨਹੀਂ ਗਈ ਵਿੱਚ ਨੂੰ ਉਰਲੇ ਪਾਸੇ ਤੇ, ਜਿਹੜੀ ਉਰਲੇ ਪਾਸੇ ਬੇਲ ਤੀ ਮਹਾ।
ਨਹੀਂ, ਬਚਾਓ ਆ।
ਹੁਣ ਬੱਚਾ ਇਹ ਬੱਟਾਂ ਨੂੰ ਘੁੰਮੋ ਜੂਗਾ ਸਵੇਰ, ਜਿਹੜੇ ਗੰਨੇ ਦੇ ਵਿੱਚ ਵੱਟਾਂ ਹੈ ਘੁੰਮਦਾ
ਕਿਹੜੀਆਂ ਨੂੰ ਘੁੰਮ ਹੁੰਦਾ? ਹੂੰ,
ਤੇ ਦੋ ਜਣੇ ਘੁੰਮ ਜੀਏ ਫਿਰ ਜਾ ਕੇ ਕੱਲ ਨੂੰ ਪੰਪ 'ਚ ਟਾਈਮ ਲੱਗ ਗਿਆ।
ਘੁੰਮਣਾ ਪੈਣਾ।
ਇੱਕ ਖੇਤ ਬਾਗ ਹਾਂ ਕੱਲ ਨੂੰ ਉਹਨੂੰ ਵੀ ਬੂਟਾਂ ਨੂੰ ਪਾਣੀ ਛੱਡ ਦੀ ਇੱਧਰ, ਉਹਨੂੰ ਛੱਡ ਕੇ ਟਰੈਕਟਰ ਨੂੰ ਧੋ ਦੇ, ਲਿਬੜਿਆ ਖੜਾ ਹੈ।
ਹਾਂ ਹਾਂ। ਆ ਸੁੰਡੀ ਵਾਲੇ ਪੱਤੇ ਚਿੱਟੇ ਜਿਹੇ ਹੋਏ ਪਏ ਨਾ ਜੀਰੀ ਦੇ, ਸੁੰਡੀ ਦੀ ਜਿਹੜੀ ਪੱਤੀ ਪੱਤਾ ਲਵੇਟ ਹੋਈ ਹੁਣ ਪੱਤਾ।
ਹੈਂ ਉਹ ਤਾਂ ਫਿਰ ਹੋਣੀ ਹੋ ਬਾਈ। ਪੱਤਾ ਖੁੱਲ ਗਿਆ ਹੁਣ, ਚਿੱਟਾ ਹੋ ਗਿਆ ਉਹ ਪੱਤਾ ਖੁੱਲ ਗਿਆ।
ਹਾਂ, ਆ ਸਪਰੇਅ ਤੇ ਵਿੱਚ ਹੈਗੀ ਦੀ ਫਿਰ ਇਹਦਾ ਮਤਲਬ ਸੁੰਡੀ ਹਲੇ ਵੀ ਕੋਈ ਕੋਈ। ਆ ਸਪਰੇਅ ਤੇ ਬਾਅਦ ਪੱਤਾ ਖੁੱਲਿਆ ਏ।
ਹੂੰ ਆ ਬਹੁਤ ਆ ਪੁੜੀਆਂ ਤਾਂ ਇੰਨੀਆਂ।
ਹਾਂ ਹਾਂ,
ਆਓ ਸਾਈ ਸਾਡੇ ਨਾਲ ਗਾਹਾਂ ਫੇਰ ਬਣਾ ਲੈਂਦੇ ਇੱਕ ਵਾਰੀ ਜਾ ਕੇ ਕੋਠੇ ਮੋਟਰ ਕੋਲ।
ਮੋਟਰ ਕੋ ਬਣਾ ਲੂੰ, ਮੋਟਰ ਕੋ ਬਣਾ ਦੂੰਗੇ।
ਲੈ ਵੀ ਮਿੱਤਰਾ ਚੂਹਿਆ ਹੁਣ ਇਹਨੇ ਰਾਤ ਨੂੰ ਕਹਿਣਾ ਕਿਆ ਚਮਕਦਾ, ਨਿਕਲਦਾ ਰਾਤ ਨੂੰ ਇਹ ਇਹ ਹਾਈ ਇਹ ਅੱਜ ਤਾਂ ਸਾਲਾ ਦੇਸੀ ਘੀ ਨਾਲ ਆਏ ਬਈ ਚੌਲ ਹੈ।
ਭੋਜਨ ਪਿਆ ਨੇ ਕਹਿਣਾ ਅੱਜ ਤਾਂ ਨਜ਼ਾਰਾ ਹੀ ਆ ਗਿਆ ਹੈ। ਹੂੰ।
ਲੈ ਫੜ, ਇੱਥੇ ਹੈਗਾ ਚੂਹਾ, ਡਰੇਨ ਕਰਕੇ ਉੱਚੀ ਜਗ੍ਹਾ ਹੈ ਨਾ ਇਹ।
ਹਾਂ, ਇੱਥੇ ਇੱਥੇ ਵਿੱਚ ਹੈਗਾ ਹੋਰ।
ਲੈ ਫੜ, ਇੱਥੇ ਹੈਗਾ ਆ ਵੀ ਫੜ ਲਾ, ਆ ਗਈ ਨਾ ਪਲਵਾ
ਹੂੰ,
ਯਾਰ ਭਾਈ ਪੰਜ ਸੱਤ ਜਗ੍ਹਾ ਰੱਖਿਆ ਵਾ।
ਇੱਥੇ ਹੀ ਰੱਖ ਦੇ, ਇੱਕ ਪੂੜੀ ਪਈ ਰਹਿਣ ਦੇ ਉਰੇ,
ਆਹੋ ਡੋਲਾਂ ਕੋਲੇ ਰੱਖਣੀ ਆਪਾਂ ਨੇ, ਜ਼ਿਆਦਾ ਨਹੀਂ ਰੱਖਣੀ ਆ।
ਰੱਖ ਦੇ ਉਰੇ ਪੂੜੀ ਫਿਰ ਇੱਕ ਹੋਰ।
ਇਹ ਲੈ ਫੜ, ਆ ਜਾ ਭਾਈ, ਜਿੱਥੇ ਖੱਡ ਜੀ ਤੈਨੂੰ ਦਿਖਦੀ ਉੱਥੇ ਰੱਖ ਦੇਣੀ ਵੀ ਤਾਜ਼ੀ ਜੀ ਖੱਡ ਆ।
ਹੂੰ, ਇੱਕ ਅੱਧੀ ਰੱਖੀ ਜਾ, ਊਂ ਵੀ ਆਪੇ ਆ ਜਾਣਾ ਸਾਲੇ ਮੁਸਕ ਨੂੰ। ਉਹ ਉਧਰ ਉਹਦੇ ਕਰਕੇ ਵੀ ਫਾਰਮ ਕਰਕੇ।
ਫਾਰਮ ਕਿੰਨੀ ਜ਼ਿਆਦਾ ਰੱਖਣੀ ਆ ਬਾਈ।
ਹੂੰ,
ਇੱਧਰ ਚੂਹਾ ਨਹੀਂ ਹੈਗਾ ਹੁਣ, ਲੈ ਇੱਕ ਉਰੇ ਰੱਖ ਦਿੰਦਾ। ਇੱਧਰ ਚੂਹਾ ਘੱਟ ਆ, ਉੱਧਰ ਫਾਰਮ ਕਰਕੇ ਜ਼ਿਆਦਾ।
ਇੱਧਰ ਨਾ ਦਵਾਈ ਪਹਿਲਾਂ ਜਿਹੜੀ ਇੱਦਣ ਰੱਖੀ ਆ, ਉਹਨੇ ਵੀ ਫਰਕ ਪਾਤਾ ਉਹਨੂੰ।
ਹਾਂ ਹੋਰ ਸੁੱਕੇ ਪਏ ਧਾਨ ਹੁਣ।
ਹੂੰ,
ਦੱਬ ਤਾਂ ਇਹਨੂੰ ਮਟਕ ਦੱਬ ਤਾਂ ਤੈਂ
ਆਟੋਮੈਟਿਕ ਦੱਬਤਾ। ਆ ਜਾਣਾ ਪਾਣੀ ਆ, ਦੋ ਕਿਆਰੇ ਭਰ ਪਹਿਲਾਂ,
ਐ ਤਾਂ ਭਰੇ ਜਾਣੇ ਹੁਣ, ਦੋ ਨੂੰ ਇਹਨੂੰ ਪੈਂਦਾ ਫਿਰ ਆ ਤਾਂ ਉੱਥੇ ਗਾਰਾ ਲਾਉਣਾ ਪੈਣਾ।
ਦੋ ਉੱਪਰ। ਮੈਂ ਕਰਦਾ ਸੈੱਟ, ਚੱਲ ਤੂੰ। ਮੈਂ
ਇੱਧਰ ਇੱਥੇ ਵੀ ਠੀਕ ਆ, ਇਹ ਬੱਟ ਨੂੰ ਨਹੀਂ ਜਾਊ ਜਾਊਗਾ ਚੂਹਾ ਤਾਂ ਵੀ ਖਾ ਕੇ ਜਾਊ ਸਾਲਾ।
ਜਦੋਂ ਲੰਗੇ ਸ਼ਾਰਟ ਕੱਟ ਗਿਆ ਫੇਰ।
ਸ਼ਾਰਟਕਟ ਨਹੀਂ ਲੱਗਦਾ, ਜਾਊਗਾ ਬੱਟ ਨੂੰ। ਸ਼ਾਰਟਕਟ ਵੀ ਇਲਾਜ ਆਹ ਹੈ ਕਿ ਆਹ ਇਲਾਜ ਆ, ਆਹ ਇਲਾਜ ਹੈ ਨਹੀਂ, ਸ਼ਾਰਟਕਟ ਦਾ ਹੀ ਹੈ ਇਹ।
ਹੂੰ ਹੂੰ,
ਮੈਂ ਤਾਂ ਕਹਿੰਦਾ ਇੱਕ ਪੰਪ ਯਾਰ ਡਰੇਨ ਮਾ ਵੀ ਲਾ ਜੀ ਉਦਣ ਆਇਆ ਵਿੱਚ ਵਿਚਾਲੇ।
ਸਫਾਈ ਹੋ ਜੂਗੀ ਚੂਹੇ ਤੇ।
ਚੂਹੇ ਤੇ ਵੀ ਸਫਾਈ ਹੋ ਜੂਗੀ, ਪਾਣੀ ਵੀ ਜੇ ਮਾੜਾ ਮੋਟਾ ਮੀਂਹ ਉਤਰ ਉਤਰ ਜੂਗਾ ਪਾਣੀ ਇੱਧਰ ਨੂੰ, ਜੇ ਮਾੜਾ ਮੋਟਾ ਮੀਂਹ ਪੈ ਗਿਆ।
ਹੂੰ ਹੂੰ, ਲਾ ਕੇ ਜਾਊਂਗਾ।
ਆ ਵੀ ਸੁੱਕੇ ਪਏ ਯਾਰ ਧਾਨ,
ਕਿਹੜੇ ਇਹਨਾਂ ਨੂੰ ਵੀ ਲਾ ਦੇ ਕੱਲ ਨੂੰ,
ਉਦੋਂ ਭਰਿਆ ਤਾਂ ਮੈਂ, ਇਹ ਜ਼ਿਆਦਾ ਟਾਈਟ ਲੱਗਦੇ ਮੈਨੂੰ।
ਕੱਲ ਨੂੰ ਇਹਨੂੰ ਭਰ ਦੂੰਗੇ ਆ ਕੇ ਫਿਰ, ਇਹਨੂੰ ਕੱਲ ਨੂੰ ਭਰ ਦੂੰਗੇ।
ਹੂੰ ਹੂੰ ਸਾਜਰੇ ਆਉਣਾ ਪੈਣਾ ਫਿਰ।
ਹੂੰ, ਚਲ
ਠੀਕ ਆ।
ਆ ਜਾ ਇੱਧਰ ਤਾਂ।
ਆਹ ਸਾਡੇ ਆ ਥੋੜਾ ਜਿਹਾ ਆਦੇ ਬੇਲ ਵਿੱਚ ਨੂੰ ਜਾਂਦੀ ਧਾਨਾਂ ਦੇ।
ਹੈਂ ਕਿਆ ਚੀਜ਼?
ਆਹ ਦੇ ਆਹ ਬੇਲ ਸਾਲੀ ਸਭ ਤੇ ਮਾੜੀ ਬੇਲ ਆ।
ਪੰਪ ਲਾ ਦੇ ਇੱਥੇ ਐ ਟੋਪੇ ਜ਼ਮੀਨ ਬਣਾ ਕੇ ਇੱਥੇ
ਲਾਇਆ ਤਾਂ ਸਾਲਾ ਹੁਣ ਕਿੰਨੇ ਕੁ ਲਾ ਦੇਵਾਂ, ਆਹ ਪੰਜ ਸੱਤ ਦਿਨ ਪਹਿਲਾਂ ਲਾ ਕੇ ਗਿਆ, ਫੇਰ ਤੁਰ ਪੰਦੀ ਆ।
ਤੇ ਪਾਣੀ ਲੱਗਦਾ ਇਹ।
ਹੂੰ
ਜੇ ਨਾ ਸਪਰੇ ਹੁੰਦੀ ਪੂਰਾ ਵੱਟ ਨੂੰ ਤੁਰ ਪੈਂਦਾ।
ਨਾ ਸਾਹ ਪਈਆਂ ਡੋਲਾਂ ਚਾਰੇ ਪਾਸੇ, ਗੱਬੇ ਵਾਲੀਆਂ ਡੋਲਾਂ ਵੀ ਸਾਫ ਪਈਆਂ।
ਹਾਂ ਫੇਰ ਇੱਥੇ ਕਿੱਥੇ ਤੁਰ ਪੈਂਦਾ? ਜੇ ਸਪਰੇ ਹੋਈ ਵੀ ਤਾਂ ਹੀ ਤੁਰ ਹੁੰਦਾ ਉਹਨੂੰ।
ਹੂੰ ਪਾਣੀ ਮੰਗਦੀ ਆ ਆਹ ਕਿਆਰੇ।
ਲੈ ਭਾਈ ਆ ਖੱਡ ਕੋਲ ਰੱਖ ਦਿੰਦਾ।
ਇੱਧਰ ਤਾਂ ਹੈ ਹੀ ਨਹੀਂ ਹੁਣ, ਖਤਮ ਜਿਹੀ ਆ।
ਹੁਣ ਪੰਜ ਚਾਰ ਪੁੜੀਆਂ ਉੱਥੇ ਰੱਖ ਦਿੰਦੇ, ਬਹੁਤ ਹੈ ਨਾ।
ਬਸ ਬਸ ਦੋ ਦਿਨ ਨੂੰ ਪਤਾ ਲੱਗ ਜਾਣਾ ਵੀ ਖਾਧੀਆਂ ਕਿ ਨਹੀਂ,
ਪਾਣੀ ਰਹੇ ਹੋਏ ਇਹਨਾਂ ਨੇ।
ਜਿਹੜੇ ਹੋਏ ਸਾਲੇ ਹੋ ਜੂਗੇ ਖਤਮ।
ਇਹ ਪੈਪ ਮਾ ਭਰਦੇ ਨੇ ਸਾਲੇ, ਐ ਪੈਪ ਮਾ ਉਧਰ ਵਾਲੇ ਦਵਾਈ ਨੇ ਸਾਰੇ ਖਤਮ ਕਰਤੇ ਸੀ।
ਹੂੰ ਹੂੰ
ਜਿਹੜਾ ਹੁਣ ਰਹਿੰਦਾ ਹੋਇਆ ਮਾੜਾ ਮੋਟਾ ਉਹ ਵੀ ਚੱਕ ਦੇਣਾ ਇਹਨੇ। ਐ ਪੈਪ ਮਾ ਪੈੜਾ ਹੁੰਦੀ ਦੇਖ ਇੱਕ ਪੈੜ ਨਹੀਂ ਆ, ਪਹਿਲੀ ਪੈੜਾ ਕਿ ਰੱਖ ਦਵਾਂ ਉਰੇ ਇੱਕ ਐ
ਹੂੰ ਰੱਖ ਦੇ ਸਾਲੇ ਨੇ ਆਪੇ ਖਾ ਜਾਣੀ ਜੇ ਖਾਣੀ ਹੋਈ।
ਇੱਕੋ ਬਹੁਤ ਰੱਖ ਲੈਂਦੇ ਆ, ਇਹਦੇ ਵਿੱਚ ਰੱਖ ਦਿੰਦੇ ਹੈਗੇ।
ਲੋ ਜੀ ਨਿਬੜਿਆ ਕੰਮ, ਚੱਲੀਏ ਫਿਰ।
ਹਾਂ
ਨੱਕਾ ਸੈੱਟ ਕਰ ਦੇ ਇੱਕ ਵਾਰ।
ਉਹ ਕਾ ਫਿਰਦਾ ਉਹਦੇ ਪਿੱਛੇ ਦੇਖੀ ਤਾਂ ਕਿਆ ਖੜੀ ਖੜੀ ਕੀੜੀ ਆ।
ਕਿੱਥੇ
ਮੈਂ ਕਿਹਾ ਚੂਹਾ ਹੀ ਆ ਗਿਆ, ਆ ਚੂਹਾ ਹੀ ਦਾ
ਇਹਦੇ 'ਚ ਪਾਣੀ ਯਾਰ ਹੁਣ ਲਾਈਟ ਨਹੀਂ ਹੈਗੀ।
ਕਿਆ ਹੈ ਨਹੀਂ ਪਾਣੀ ਵਿੱਚ ਹੈਗਾ ਹੈ।
ਪਾਣੀ ਖੜਾ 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 ਏ।
ਬਸ ਬਸ ਸਵੇਰੇ ਭਰ ਦੂੰਗੇ,
ਹਾਏ ਹਾਏ।
ਸਵੇਰੇ ਭਰ ਦੂੰਗੇ।
ਹਾਂ ਚੂਹਾ ਵੀ ਗਾਹਾਂ ਹੁਣ ਭੱਜੇ ਹੀ ਫਿਰਦਾ ਵੀ ਆਹ
ਕਿਆ ਪਤਾ ਬਸ ਵਾਹ ਹੈਗਾ ਇੱਧਰ ਹੈਂ, ਕਿਆ ਪਤਾ ਚੂਹੇ ਦੇ ਥੱਲੇ ਘਾਟੀ ਮਾਰ ਕੇ ਆਉਣਾ, ਇਹ ਵੀ ਆਉਣ ਲੱਗਿਆ।
ਲੈ। ਹਾਂ ਕਿੱਥੇ ਆ ਜੀ ਚੂਹੇ ਨੇ?
ਹਾਂ ਚੂਹੇ ਦੇ ਭੁਲੇਖਾ ਪਿਆ ਤਾਂ
ਹਾਂ
ਜਿਹੜੀ ਵਿਛੋ
ਹੈ ਨਹੀਂ ਯਾਰ, ਉਦਣ ਦਾ ਤਾਂ ਖਤਮ ਹੋਇਆ ਹੋਇਆ ਵਿੱਚ ਕੋਈ ਕੋਈ ਚੂਹਾ ਫਿਰਦਾ।
ਹੈ।
ਉਹ ਦਵਾਈ ਨੇ ਦੂਈ ਨੇ ਚ ਕਰਤਿਆ।
ਦੇਖੋ ਲਿਫਾਫੇ ਦਾ ਨਜ਼ਾਰਾ ਏ, ਜਿਹੜੀ ਉਹ ਪਰਲੀ ਵੱਟ ਪਾਇਆ ਉਹ ਬਾਈ ਨੇ ਬੰਨ ਵਾਲੇ ਨੇ, ਸਾਰੀ ਸਾਫ ਪਈ ਆ ਵੱਟ।
ਦੇਖ ਲੈ ਸਾਫ ਪਈ
ਆ ਧਾਨੇ ਰਹੇ ਵਿਆਸ ਵੀ ਰਹੇ ਸਾਲੇ ਵਿਗੜ ਗਈ ਜਾਣੀ ਹਨਾ।
ਉਹ ਤੇ ਕਿਹਾ ਨੀ ਤੈਨੂੰ ਤਾਂ ਨਾ ਇਹ।
ਵਿੱਚ ਦੇਖਿਆ ਤਾਂ ਵੱਟਾਂ ਸਾਰੀ ਉੱਪਰ ਧਾਨੇ ਆ।
ਹਾਂ ਕੁਛ ਨਹੀਂ, ਆਹੀ ਕੁਛ ਹੈ ਬਸ।
ਅੱਛਾ
ਹੂੰ ਖੱਬਲ ਦਾ ਫੂਕ ਦਿੱਤਾ ਉਹਨੇ ਸਾਰਾ, ਖੱਬਲ ਦਾ ਡੱਕਾ ਨਹੀਂ।
ਆ ਹੁਣ ਉੱਪਰ ਹੀ ਉੱਪਰ ਹੀ ਮਿੱਟੀ ਚੱਕਣੀ ਆ ਬਸ, ਆ ਓਵਰਫਲੋ ਚੱਕਣੇ ਆ।
ਹਾਂ ਓਵਰਫਲੋ ਚੱਕ ਦੇ ਬਸ।
ਇਹ ਲੈ ਚੱਕ ਕਿਹੜੇ ਹੁਣੇ ਸਾਲੇ, ਇੱਥੇ ਪਾਣੀ ਵੀ ਨਹੀਂ ਹੈਗਾ ਹੁਣ ਹੱਥ ਧੋਣੇ ਨੂੰ।
ਹੂੰ
ਇਹ ਲੈ ਲੈ ਬਸ
ਚੱਕ ਦੇ ਥੋੜਾ ਜਿਹਾ ਹੋਰ,
ਚੱਕ ਤਾਂ ਦਿੱਤਾ ਯਾਰ। ਲੈ ਲੈ ਹੋਰ ਕਿੱਥੋਂ ਚੱਕਾ ਹੁਣ?
ਬਸ ਠੀਕ ਆ। ਇੱਥੇ ਤੇ ਮਿੱਟੀ ਚੱਕੀ ਹੋਈ ਆ ਆਹ ਉਰੇ, ਆਹ ਆਹ ਲਾਉਣੀ ਪੈਣੀ ਉਰੇ।
ਕਿਆ ਕੋਈ ਗੱਲ ਨਹੀਂ, ਕੋ ਰਹਿਣ ਦੇ ਤੂੰ, ਚੱਲਣ ਦੇ ਆਪੇ ਚੜੂਗਾ।
ਠੀਕ, ਨਹੀਂ ਚੜਦਾ ਨਹੀਂ ਪਾਣੀ।
ਸਵੇਰੇ ਦੇਖੂੰਗਾ ਮੈਂ ਸਾਜਰੀ ਆ ਕੇ, ਜੇ ਰਾਤ ਨੂੰ ਚੱਲ ਵੀ ਸਵੇਰੇ ਚਾਰ ਵਜੇ ਆ ਕੇ ਦੇਖੂੰਗਾ। ਹੋ।
ਹੂੰ
ਬੱਲਬ ਤਾਂ ਬਲਦਾ ਹੀ ਆ, ਉਹ ਫੌਜੀ ਨੂੰ ਫੋਨ ਕਰ ਦੂੰਗਾ ਵੀ ਦੱਸ ਦੀ।
ਠੀਕ।
ਹੋਰ ਹੈ ਕਿ ਨਹੀਂ?
ਮੈਸੇਜ ਆ ਜਾਣਾ ਲਾਈਟ ਦਾ ਤਾਂ।
ਹੁਣ ਪਰਲੇ ਦੋ ਕਰਾਂ ਦਾ ਬੰਦ ਕਰਨਾ ਹੈ।
ਬਾ ਇੱਥੇ ਨੱਕਾ ਲਾ ਦੇ।
ਉਰੇ ਇੱਥੇ
ਹਾਂ ਹਾਂ, ਉਹ ਗਾਹਾਂ ਇਹ ਚੱਲਦਾ ਆ, ਨੱਕਾ ਲਾ ਦੇ।
ਆਹ ਤਾਂ ਚੱਲਦਾ ਹੀ ਹੈ ਨਾ,
ਚਾਰ ਕਿਆਰਾਂ ਨੂੰ ਪਾਣੀ ਪੈ ਗਿਆ ਬਸ।
ਉਰੇ ਲਾ ਦਵਾਂ।
ਹਾਂ, ਇੱਥੇ ਨੱਕਾ ਲਾ ਦੇ।
ਲਾਵਾਂ ਕਿਆ ਹੁਣ ਥੋੜਾ
ਲਾਉਣਾ ਮਿੱਟੀ ਲਾ ਦੇ ਪੱਟ ਕੇ ਉਰੇ ਤੇ ਗਿੱਲੀ ਜੀ। ਹੱਥ ਧੋ ਲਈ ਉਧਰ, ਧੋ ਦੀ ਹੱਥ।
ਉਹ ਹੱਥ ਕਿੱਥੇ ਧੋਊਂਗਾ ਯਾਰ ਮੈਂ, ਇਹਦੇ ਮੈਨੂੰ ਟੱਪਣ ਤਾਂ ਹੀ ਲੱਗਿਆ,
ਇਹ ਤਾਂ ਤੇਰੀ ਤੋੜ ਕੇ ਮਾਰਨੀ ਨੇ।
ਡਲਾ ਰੱਖ ਦੇਣਾ ਪਿੱਛੇ
ਲਾ ਦੇ ਇੱਥੇ ਤੇ ਪੱਟ ਕੇ ਮਿੱਟੀ, ਕਿਆ ਹੁੰਦਾ ਹੈ।
ਯਾਰ। ਤੂੰ ਤੂੰ ਕਹੀ ਜਾਂਦਾ ਮੈਨੂੰ ਟੁੱਟ ਕੇ ਦਿਖਾ, ਤੋੜ ਕੇ ਦਿਖਾ ਦੇਵੇ ਪਾਣੀ ਨੂੰ। ਲੈ ਕਿੱਥੇ ਤੋੜ ਦੂਗਾ, ਇੰਨੇ ਨੂੰ ਉਧਰ ਵੜ ਜਾਣਾ ਪਾਣੀ ਨੇ, ਸਮਝਿਆ? ਸਾਲਾ ਗੂੰਦ ਤਾਂ ਹੈਗਾ ਇਹ। ਲੈ ਲੈ ਇਹ ਨਾ ਟੁੱਟ ਗਿਆ, ਜ਼ੋਰ ਲਾ ਲਈ, ਇੱਥੇ ਹੀ ਖੜੂ।
ਬਸ ਰਹਿਣ ਦੇ, ਬਸ ਆ ਚੱਲੀਏ।
ਚੱਲ ਵਿਚਾਰ ਨੂੰ ਪੈ ਗਿਆ, ਬਾਕੀ ਗੱਲ ਨੂੰ ਕਰ ਦੂੰਗਾ ਨਾ।
ਬਚਾ ਬਚਾਰ ਚਲ। ਹੂੰ
ਜੇ ਚੱਲ ਗਈ ਸਾਰੀ ਰਾਤ ਇਹ ਚਾਹ ਇਹਨਾਂ ਦੋ ਕਿੱਲਿਆਂ ਦਾ ਗੇੜ ਹੋ ਗਿਆ, ਬੁੱਕ ਕਰ ਦਿੰਦੇ ਨੇ।
ਦੁੰਮ ਦੇਣਾ ਭਰ ਦੇਣੇ ਦੋ ਕਿੱਲੇ ਨੇ।
ਹੈਂ ਹੋਰ ਹੱਥ ਕਿੱਥੇ ਧੋਵਾਂ ਹੁਣ?
ਉਹ ਉੱਥੀ ਧੋ ਲਈ।
ਹੈਗਾ ਪਾਣੀ ਉੱਥੇ?
ਹੂੰ
ਸਤਿ ਸ੍ਰੀ ਅਕਾਲ ਜੀ।
ਹਾਂ ਬੰਮੇ ਕਿੱਦਾਂ
ਬਸ ਤੇਰੇ ਵੱਲੇ ਗਿਆ ਅੱਜ ਲੇਟ ਹੋ ਗਿਆ ਕੱਖਾਂ ਨੂੰ।
ਨਿਕਲ ਹੀ ਆ, ਚੂਹੇ ਦਾ ਇਲਾਜ ਕਰਕੇ ਆਇਆ।
ਆ ਤੇਰੇ
ਚੂਹਿਆਂ ਨੇ ਬਹੁਤ ਦੁਖੀ ਕਰੇ ਮੰਡ ਨੂੰ।
ਚੂਹੇ ਦੇ ਕਰੇ ਵੀ ਦੁਖੀ ਮੰਡ ਚ ਡਰੇਨ ਕਰਕੇ ਉੱਥੇ ਤਾਂ ਚੱਲ ਇਲਾਜ ਹੋ ਗਿਆ, ਇੱਥੇ ਬਾਜਰਾ ਵੱਢਣ ਲੱਗਣਾ, ਚਾਰ ਖੱਡਾਂ ਹੋਰ ਨਿਕਲਣਗੀਆਂ।
ਕਿੱਥੇ? ਹਾਂ ਹਾਂ, ਇਹ ਤਾਂ ਬਾਜਰੀ ਮੇਰੇ ਗੰਨੇ 'ਚ ਦੇਖੀ ਕਿੰਨੇ ਬਾਈ,
ਫੇਰ ਚੋਈ ਨਹੀਂ ਆਈ ਤੇਰੇ ਤਾਂ ਆਉਣੀ, ਚੋਈ ਨਹੀਂ ਆਈ ਤਾਂ ਆਉਣੀ ਆ ਤੇਰੇ ਤਾਂ।
ਚੋਈ ਨਹੀਂ ਆਈ। ਨਹੀਂ ਸਾਡੇ ਕਦੇ ਚੂਹੇ ਨਹੀਂ ਹੁੰਦੇ ਉੱਥੇ।
ਹੈ
ਮੇਰੇ ਰਿਸ਼ਤੇਦਾਰਾਂ ਨੇ ਮੈਨੂੰ ਤਾਂ ਕਹੇ ਉਹਨਾਂ ਤੇ ਗੰਨਾ ਵੱਢਿਆ ਵਾ ਕੁਛ ਚੂਹਿਆਂ ਨੇ ਕੋਈ ਅੰਤ
ਅੱਛਾ,
ਇਲਾਜ ਨਹੀਂ ਕਰਿਆ ਹੋਇਆ
ਪਤਾ ਨਹੀਂ, ਹੁਣ ਪੁੱਛੂੰਗਾ ਉਹਨੂੰ ਵੀ ਕਰਿਆ ਕਿ ਨਹੀਂ ਕਰਿਆ।
ਅੱਜ ਤੱਕ ਕਰਾਇਆ ਅੱਜ।
ਇੱਧਰ ਖੜਾਇਆ ਇਹਨੂੰ ਦਾਬੜਾ
ਇਹ ਤਾਂ ਵਕਤ ਦੱਸੂਗਾ ਵੀ ਤੁਹਾਡੇ ਨਾਲੋਂ ਸਿਆਣੇ ਆ।
ਬਾ ਕਹਿੰਦਾ ਸਿਆਣੇ ਜਿੰਨਾ ਮਰਜ਼ੀ ਚੂਹਾ ਚਲਾਕ ਹੋਵੇ, ਮੇਰੇ ਜਿੰਨਾ ਚਲਾਕ ਨਹੀਂ ਹੋਊ ਸਾਲਾ। ਆਹੋ ਫਿਰ ਮੇਰੇ ਜਿੰਨਾ ਚਲਾਕ ਨਹੀਂ ਹੋਊਗਾ, ਖਾ ਕੇ ਜਾਊ ਸਾਲਾ।
ਸਾਡੀ ਪੂਰਾ ਇਹ।
ਹਾਂ
ਹੋਰ ਕਿੱਥੇ ਕੁ ਪਹੁੰਚ ਗਿਆ ਕੰਮ?
ਹੈਂ
ਬਣਾਤੀ ਆ ਟੌਰ ਗਰੁੱਪ ਆ ਗਏ ਹੈ।
ਹਾਂ, ਵਧੀਆ ਬਣਾਇਆ ਬਾਈ।
ਬਾਕੀ ਤਾਂ ਕਰ ਸਿਲੰਡਰ ਦੀ ਲੋੜ ਆ ਹੁਣ ਤਾਂ। ਹੈ ਬਈ ਸਿਲੰਡਰ ਦੀ ਲੋੜ ਆ ਇੱਕ।
ਕਹਿੰਦਾ ਸਿਲੰਡਰ ਦੀ ਲੋੜ ਆ।
ਪਾਰਟੀ ਚੱਲੂਗੀ ਜਦੋਂ ਤਿਆਰ ਹੋ ਗਿਆ। ਚੱਲੂ ਭਾਈ,
ਦੇਖਦੇ ਆ,
ਚੱਲਣੀ ਚਾਹੂ ਪਾਰਟੀ ਦਾ। ਹਾਂ
ਇਹ ਤਾਂ ਦੇਖ ਬਾਈ, ਇਹਦਾ ਤਾਂ ਮੈਨੂੰ ਸਾਫ਼ ਕੰਟੈਕਟ ਕਹਿ ਦਿੱਤਾ।
ਖਲਾ ਦਾਂਗੇ
ਹਾਂ
ਕਹਿੰਦਾ ਪਿਛਲੀ ਸਾਈਡ ਮਲਕੀਤ ਬਾਈ ਦਾ ਲੋਗੋ ਬਣਾ ਦੇਣਾ ਐਨ ਪੂਰਾ ਬੜਾ।
ਹੂੰ
ਇਹਨਾਂ ਨੂੰ।
ਆਪਾਂ ਤਾਂ ਲਿਆਉਣਾ ਬੰਦਾ।
ਇਹਨਾਂ ਨੂੰ ਨੌਂ ਇੰਚੀ ਕੰਧ ਦੇਤੀ ਪੂਰੀ ਪਿੱਛੇ ਵਾਲੀ।
ਨੌ ਇੰਚੀ ਕੰਧ ਤੁਹਾਨੂੰ ਦੇਤੀ ਪਿੱਛੇ ਵਾਲੀ ਪਰਾਂ ਵਾਲੀ।
ਕਿਆ ਜੀ ਠੀਕ ਆ
ਹਾਂ ਤੇ ਤਾਂ ਹੀ ਦੇਖੂੰਗਾ ਤੂੰ ਉੱਪਰ ਫੋਟੋ ਪਰ ਤਾਤੀ ਚੱਕੀ ਵੀ ਨਵਾਂ ਲੋਗੋ ਬਣਾ ਦੇਣਾ ਕੋਈ।
ਠੀਕ ਆ। ਨਾ ਨਾ ਉਧਰ ਮੇਰੀ ਦਾਤੀ ਚੱਕੀ ਮੇਰੀ ਉਹਨੂੰ ਪਰਲੇ ਪਾਸੇ ਮੇਰਾ ਬਣਾ ਦਿਓ, ਇੱਧਰ ਅਮਰਦੀਪ ਦਾ ਬਣਾ ਦਿਓ, ਦੋਵੇਂ ਕੱਖ ਵੱਢਣ ਵਾਲੇ ਅਸੀਂ। ਆਹੋ ਠੀਕ ਹੈ ਗੱਲ। ਉਹ ਦੋਵੇਂ ਕੱਖ ਵੱਢਣ ਵਾਲੇ ਅਸੀਂ, ਠੀਕ ਨੀ?
ਦੇਖ ਲੈ, ਦੇਖ ਲੈ, ਟੀਚਰਾਂ ਕਰਦਾ ਟੀਚਰਾਂ ਵੱਡੇ ਕੱਖ।
ਟਿੱਚਰਾ ਨਹੀਂ ਕਰਦਾ ਮੈਂ, ਅਮਰਦੀਪ ਦੀ ਸਾਈਡ ਲੈਂਦਾ ਆ। ਇੱਧਰ ਕਾ ਚੱਲ ਪਿਆ ਉਹ ਮਾਰਟਣ ਗਏ ਭਾਈ, ਦਾਤੀ ਕੰਮ ਲਾਈ ਜਾਂਦਾ।
ਹਾਂ, ਮਾਸੜ ਦੀ ਵੀਡੀਓ ਚੱਲ ਪਈ ਦੀ ਮਾਸੜ ਵਾਲੀ।
ਹਾਏ ਬਾਟਰ ਗਏ ਹਾਂ
ਕੱਲ ਨੂੰ ਪਾ ਦੂੰਗਾ ਟੀਨਾ।
ਉਹਨਾਂ ਨੇ ਨਹੀਂ ਪਾਉਣੀਆਂ ਟੀਨਾਂ ਤਾਂ, ਹੁਣ ਦੂਏ ਤੇ ਪਾਉਂਗੇ ਆਪਾਂ ਬਾਅਦ ਚ ਵੈਲਡ ਕਰਕੇ।
ਹੂੰ, ਬਾਬਰੀ ਗੱਲ ਉਹਦੀ
ਹਾਂ, ਉਹਨਾਂ ਨੇ ਤਾਂ ਬਸ ਫਰਸੇ ਪਾਉਣੇ, ਉਹਨਾਂ ਨੇ ਤਾਂ ਹੱਥ ਬੰਨ ਕੇ ਜਾਣਾ ਵਿਚਾਰਿਆਂ ਨੇ।
ਉਹ ਦੇਖੀ ਦਮ ਟੁੱਟ ਲਿਆ।
ਅਗੇ ਗਏ ਬਾ ਮਾਸੜ ਚੱਲ ਪਿਆ ਮੇਰੇ ਵੀਡੀਓ ਪਾਈ ਹੋਣੀ ਉਹਨਾਂ ਨੇ।
ਹੈ। ਕਿਆ ਕਹਿੰਦੇ, ਘਾਟਾ ਪੈ ਗਿਆ
ਨਾ, ਘਾਟਾ ਤਾਂ ਨਹੀਂ ਪਿਆ।
ਉਹ ਵਾਲਾ ਚੱਲ ਵਿੱਚ ਬੋਲਣ
ਨਾ ਵਿੱਚ ਕਰੀਆਂ ਹੁੰਦੀਆਂ।
ਚੱਲ ਕਿਤੇ ਨਹੀਂ,
ਲੱਗ ਗਿਆ ਮਾਸੜੇ। ਮੈਂ ਕਿਹਾ ਮਾਸੜ ਗਏ ਕਿੱਥੇ ਨੂੰ?
ਆ ਫਿਰ ਆ ਕਿਆ ਬੋਲਦਾ ਹੁਣ?
ਲੈ
ਉਹ ਬੱਸ ਕਰ ਮਾਸੜ, ਇੰਨਾ ਗਰਮ ਨਾ ਹੋ।
ਕਿਆ ਕਰੀ ਜਾਂਦਾ ਇਹ?
ਆਵੇ ਚੱਲ ਪਿਆ ਸਾਲਾ, ਗਿੱਲਾ ਹੋਇਆ ਪਿਆ।
ਅਫੇ ਚੱਲ ਪਿਆ।
ਉਹ ਪਤਾ ਹੀ ਕਹਿੰਦਾ ਮੈਂ ਪਾ ਹੋ ਗਿਆ।
ਲੈ ਖੜੇ ਹੜੇ ਹੜ ਜਾ, ਉਹ ਖੜ ਜਾ,
ਉਹ ਲੌਕ ਲੱਗ ਜਾਣਾ ਹੁਣ, ਲੌਕ ਲੱਗ ਜਾਣਾ, ਬਸ ਲੱਗ ਗਿਆ ਲੌਕ।
ਵੀਡੀਓ ਚੱਲ ਪਣੀ ਫੇਰ।
ਖੋਲੀ ਇੱਕ ਮਿੰਟ ਖੋਲਦਾ ਸਹੀ।
ਹੁਣ ਕਾਹਦੇ ਖੋਲਣਾ ਤੈਂ?
ਹਾਂ ਉਹ ਨਹੀਂ ਚੱਲਿਆ ਮਾਸੜ, ਆ ਕਟੱਪਾ ਚੱਲਦਾ ਇਹ ਲੈ।
ਉਹ ਪਹਿਲਾਂ ਹੀ ਤਾਂ ਮਾਸੜ ਚੱਲ ਪਿਆ, ਪਹਿਲਾਂ ਮਾਸੜ ਚੱਲ ਪਿਆ ਤੇ ਪਹਿਲਾਂ
ਵੀਡੀਓ ਦੇਖਣ ਲੱਗਿਆ ਵਾ ਬਾਹੂਬਲੀ
ਹੂੰ,
ਬਾਹੁਬਲੀ
ਕਟੱਪਾ, ਉਹਦੀ ਆਵਾਜ਼ ਆਉਂਦੀ ਆ।
ਬਾਹੂਬਲੀ ਚੱਲਦਾ।
ਇਹਦੇ ਪਹਿਲਾਂ ਮਾਸੜ ਚੱਲ ਪਿਆ ਯਾਰ।
ਨਾ, ਇਹ ਤਾਂ ਪਹਿਲਾਂ ਮਾਸੜ ਵੀ ਚੱਲਿਆ, ਸਤਿ ਸ੍ਰੀ ਅਕਾਲ ਬੁਲਾ ਗਿਆ ਜੇਬ 'ਚ।
ਮਾਸੜ ਦਾ ਸਾਡਾ ਸਤਿ ਸ੍ਰੀ ਅਕਾਲ ਜੀ, ਮੈਂ ਮਾਸੜ ਕਿੱਧਰ ਆ ਗਿਆ?
ਸਾਸੜ ਜੀ ਮਾਸਰੀ ਕਾਲ ਉਹ ਚੱਲ ਪਿਆ ਤਾ ਹੈ।
ਅੰਦਰ ਪਾਣੀ ਭਰਨ ਵਾਲੇ ਹੋਰ ਕੱਲ ਨੂੰ ਐਨ ਅੱਜ ਭਰ ਦੇਣਾ ਤਾਂ ਹੁਣ
ਇਹਦਾ ਪਾਣੀ ਇੱਧਰ ਨਿਕਲ ਗਿਆ।
ਭਰਿਆ ਦਾ ਪਾਣੀ ਤਾਂ ਦਬ ਗਿਆ।
ਦੁਬਾਰਾ ਭਰ ਦੇਣਾ ਦਾ, ਦੁਬਾਰਾ ਭਰ ਦੇਣਾ ਤਾਂ
ਹਾਂ ਯਾਰ, ਮੈਂ ਇਹਨੂੰ ਕਿਹਾ ਉਹ ਤੋਂ ਦਬ ਗਈ ਕਿ ਇੱਥੇ ਟੋਆ ਮਾਰੋ, ਮਾਰ ਕੇ ਮਿੱਟੀ ਪੋਲੀ ਕਰੋ ਉੱਪਰ।
ਸਰੀਆ ਗਿਆ ਤਾਂ ਇਹਨੂੰ
ਲੈ ਇਹਨੇ ਸਰੀਆ ਮਾਰਨਾ, ਇਹਨੂੰ ਟੱਕ ਮਾਰੋ ਪਹਿਲਾਂ ਮਿੱਟੀ ਦੇ
ਉਹ ਟੱਕ ਜੀ ਨਹੀਂ ਸਰੀਆ ਮਾਰਦੇ ਬਸ ਦੋ ਚਾਰ ਜਗ੍ਹਾ।
ਟੱਕੇ ਵੱਜ ਕੇ ਉਹਨੇ ਪਾਣੀ ਜਿਹੜੇ ਜਾਣ ਲੱਗ ਜਾਣਾ ਥੱਲੇ।
ਸਵੇਰੇ ਫੇਰ ਪਾਉਂਦੇ ਪਾਣੀ ਆ ਜੀ ਇੱਥੇ ਨੂੰ।
ਕਾਲ
ਆਹ ਦੇ ਕਿੰਨਾ ਦਾ ਵਿਆਹ ਵਾ, ਆਹ ਦੇਖ ਇੱਧਰ ਆ ਦੇ।
ਹਾਂ
ਟੈਂਕਣੀ ਦਬਣਾ ਬਾਈ ਇਹ, ਕੱਲ ਨੂੰ ਫੇਰ ਪਾ ਇਹਨੂੰ ਇੱਧਰ,
ਉਹ ਪਰਲਾ ਕੁੰਜਾ ਦੇਖ,
ਹੂੰ,
ਕੱਲ ਨੂੰ ਫੇਰ ਪਾ ਪਾਣੀ ਇੱਧਰ, ਤਾਂ ਦਬਣਾ ਇਹਨੇ। ਹੂੰ ਨਹੀਂ ਬਈ ਦੇਖੀ ਜਾਈ ਨੇ ਢੋਲਕੀ ਮੋਣਾ ਖੜਕਣਾ ਫਰਸ਼ ਨੇ, ਇਹ ਢੋਲਕੀ ਖੜਕਦੀ ਹੁੰਦੀ ਹੈ।
ਦੇਖੋ ਜੀ, ਬਹੁਤ ਵਧੀਆ ਮੋਟਰ ਬਣੀ ਆ, ਲੈਂਟਰ ਲਾਤੇ। ਓ ਬਾਈ, ਮੈਂ ਕਹਿੰਦਾ ਤੈਲ ਲਵਾ ਦੇ ਹੁਣ ਨਾਲ ਆ ਵੀ।
ਹਾਂ
ਟਾਇਲ ਲੱਗੂਗੀ ਜਿੱਦਾਂ ਚ ਬੱਚੇ ਚ ਲੱਗੂ ਉਧਰ ਇੱਥੇ ਲੱਗੂ। ਇੱਥੇ ਕਿਹੜਾ
ਟੈਲੇ ਲਾਉਣੀ ਹੈ।
ਦੇਖ ਲਾਂਗੇ, ਦੇਖ ਲਾਂਗੇ, ਹੌਲੀ ਹੌਲੀ ਲਵਾ ਦਾਂਗੇ।
ਚੱਲ ਸਾਲ ਅਟ ਕੇ ਲਾ ਲਈ ਤਾਂ ਵੀ ਕੁਛ ਨਹੀਂ।
ਆਹ ਥੱਲੇ ਕੱਚਾ ਫਰਸ਼ ਦਾ ਪਈ ਜਾਣਾ, ਮੰਜਾ ਡਾਉਣ ਜੋਗੇ ਤਾਂ ਹੋਏ ਗਏ, ਮੰਜਾ
ਆ
ਆ ਗਿਆ
ਡਾਉਣ ਜੋਗੇ ਤਾਂ ਹੋ ਗਏ। ਰਹਿਣ ਦੇ
ਕਟੱਪਾ ਆਉਂਦਾ।
ਪਾਉਣੀ ਤਾਂ ਉਹਨੇ, ਜਦੋਂ ਉਹਦੀ ਵੀਡੀਓ ਬਣਾਤੀ ਉਹਨੇ ਕੱਟ ਦੇਣੀ।
ਅਸੀਂ ਤਾਂ ਇਹਦੇ ਕੋ ਅਸੀਂ ਦਰਿਆ 'ਚ ਲੱਭ ਕੇ ਆਏ ਤੈਨੂੰ ਉੱਥੇ ਖੁੰਝੇ, ਕਹਿੰਦਾ ਉੱਥੇ ਗਿਆ ਵਾ ਖੇਲਣ।
ਮੈਂ ਇਹਨੂੰ ਦਰਿਆ, ਮੈਂ ਇਹਨੂੰ ਦਰਿਆਵਾ ਟੋਲਦਾ ਫਿਰਦਾ, ਦਰਿਆ ਉਹ ਦਰਿਆ, ਉਹ ਦਰਿਆਵਾ ਲੱਭ ਕੇ ਆਇਆ ਸੀ। ਮੈਨੂੰ ਕਾ ਪਤਾ ਹੁਣ ਵੀ ਚੱਲਦਾ, ਮੈਂ ਕੁੱਕਾ ਜਿਹੜਾ ਬਾਦੀ ਆ ਮਾਂ।
ਬਹੁਤ ਲੱਗੇ ਵੇ ਉੱਥੇ ਖੇਲਣ ਹੁਣ ਵੀ।
ਹਾਂ ਹੂੰ
ਆਹ ਇੱਧਰ ਇਹਨੂੰ ਮਿਲੀ ਜਾਂਦਾ, ਉਧਰ ਤੈਨੂੰ ਮਿਲੀ ਜਾਂਦਾ, ਤੁਹਾਡੇ ਫੋਨੇ ਚੱਲੀ ਜਾਂਦੇ ਇੱਕ ਦੂਜੇ ਨੂੰ।
ਬਾਈ ਪਲੇਟਾਂ ਦੀ ਸਫਾਈ ਮੇਰੇ ਪਲੇਟਾਂ ਵਾਲਾ ਹੀ ਪਾਇਆ ਤਾ ਤੈਂ,
ਹੋਰ
ਮੇਰੇ ਵੀ ਪਲੇਟਾਂ ਵਾਲੀ
ਸਫਾਈ ਤੇਰੇ ਫੁੱਲ
ਹੋਰ
ਵਧੀਆ। ਇਹ ਤਾਂ ਥੱਲੇ ਜੇ ਪੁੱਟੀ ਵੱਜਣੀ ਪਤਾ
ਆ। ਬਾਦਰੇ ਨੇ ਟੌਰ ਬਣਾਤੀ ਮੋਟਰ ਦੀ। ਨਹੀਂ ਸਾਲਾ ਜੇ ਟੀਨਾਂ ਜੀਆਂ ਪਾ ਦਿੰਦੇ ਆਪਾਂ ਕੋ ਸੋਰੇ ਬਣ ਜਾਣਾ ਦਾ।
ਹੂੰ, ਨਾਲੇ ਨਾ ਜਦ ਇਹਨੂੰ ਪੁੱਟੀ ਵੱਜ ਜਾਣੀ ਫੇਰ ਦੇਖੀ ਨਾ ਪਲੇਨ ਹੋ ਜਾਣਾ।
ਹਾਂ ਹਾਂ, ਟੌਰ ਬਣਾ
ਟੌਰ ਬਣ ਗਈ ਬਾਈ, ਕਿਤੇ ਇੱਧਰ ਵੀ ਚੱਲ ਹੁੰਦੀ, ਇੱਧਰ ਚੱਠੇ ਕਿੰਨੀ।
ਹੂੰ।
ਨਹੀਂ ਇੱਧਰ ਹੀ ਠੀਕ ਆ, ਚੱਠੇ ਕੀ ਨਹੀਂ ਲੋੜ ਦੀ।
ਉਹ ਨਹੀਂ ਫਿਰ ਤੇੜ ਨਹੀਂ ਪੈਂਦੀ ਤੈਨੂੰ ਕਿਆ, ਤੇੜ ਨਹੀਂ ਪੈਂਦੀ ਤੇ ਬੱਲੇ ਬੱਲੇ ਨਿੱਕੀ ਹੋ ਜਾਣਾ ਤਾਂ ਇਹ ਹੁਣ ਨਵੇਰਾ
ਹਾਂ ਤੇੜ ਨਹੀਂ ਪੈਂਦੀ ਫੇਰ, ਤੇੜ ਨਹੀਂ
ਬਾਦਰਾ ਮਕਾਨ ਨੂੰ ਤਾਂ ਹੀ
ਚੱਕਣਾ ਇਹਨੇ,
ਉਹ ਤਾਂ ਤੇੜ ਦਾ ਵੀਹ ਦਿਨ ਤੱਕ ਪਈ ਲੈ,
ਕੱਢਦੇ ਹੁੰਦੇ ਚਾਰੇ ਪਾਸੇ ਵੀ ਲੈਂਟਰ ਤੇੜਨਾ ਪਵੇ।
ਉਹ ਤਾਂ ਪੈਣੀ ਉਹ ਉਧਰ ਯਾਰ।
ਵੀਹ ਦਿਨ ਤੱਕ ਤੇੜ ਪਏ ਫੇਰ ਫੇਰ ਤੇੜ ਨਹੀਂ ਪੈਂਦੀ।
ਜੇ ਆਹ ਚੱਲ ਏਦਾਂ ਹੁੰਦੀ ਫਿਰ ਤੇੜ ਨਹੀਂ ਦੀ ਪੈਣੀ ਤੈਨੂੰ, ਸਾਈਡਾਂ ਸਮਿੰਟ ਦਾ ਫਰਕ ਪੈਣਾ ਦਾ।
ਬਰਾਬਰ ਪਈ। ਇਹ ਤਾਂ ਕਹਿੰਦਾ ਦੱਸ ਦਿੰਦੇ ਤੁਸੀਂ ਕਢਾ ਦੇਣਾ ਤਾਂ ਉੱਧਰ ਵੀ ਤਿੰਨ ਥੈਲੇ ਦੀ ਬੋਰੀ ਪੈਣੀ ਸੀ।
ਹਾਂ ਫੇਰ ਤੇੜ ਨਹੀਂ ਪੈਂਦੀ ਹੈਗੀ।
ਉਹਦਾ ਤਾਂ ਕੋਈ ਚੱਕਰ ਹੀ ਨਹੀਂ ਤਾਂ, ਮੈਂ ਤਾਂ ਉਦਾਂ ਰੱਖ ਲਿਆ, ਮੈਂ ਚਵੱਚੇ ਕਰਕੇ ਰੱਖਤਾ ਇੱਧਰ ਤੋਂ ਖਾਲੀ।
ਨਹੀਂ ਤੇੜ ਨਹੀਂ ਬਾਈ ਪੈਂਦੀ, ਜਿੱਧਰ ਲੈਂਟਰ ਪੈ ਗਿਆ,
ਨਾ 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 ਤੇੜ ਨਹੀਂ ਪੈਂਦੀ,
ਜਿਹੜੀ ਇੱਕ ਲੈਂਥ ਬਚੀ ਉਹ ਪੈ ਜਾਣੀ ਦੀ ਬਸ।
ਬਾਦਰਾ ਪੈ ਗਿਆ, ਉਧਰ ਤੇੜ ਨਹੀਂ ਆਉਣੀ।
ਚੱਲ ਤੇੜ ਨੂੰ ਕਿਆ ਏ।
ਬਹੁਤ ਸਰੀਆ ਨਾਲ ਸਰ ਜਾਣਾ ਤਾਂ, ਕਿਹੜੇ ਹੋਰ ਲਿਆਉਣਾ ਪੈਣਾ ਤਾਂ।
ਚੱਲ ਹੁਣ ਜਿਹੜਾ ਕੁਝ ਹੋ ਗਿਆ ਹੋ ਗਿਆ, ਨਹੀਂ ਹੈਗਾ ਬਾਈ।
ਚੱਲ ਚੱਲੀਏ ਯਾਰ, ਠੰਡਾ ਪੀ ਕੇ ਹਟ ਦਿੱਤੇ ਪਹਿਲਾਂ।
ਠੰਡਾ ਹੁੰਦਾ ਨਹੀਂ ਪੀਦਾ ਹੁੰਦਾ।
ਹਾਂ
ਬਾਈ ਬੂਟਾ ਤਾਂ ਇਹਦੇ ਵਾਲਾ ਵੀ ਸੋਹਣਾ ਚੱਲਿਆ ਵਾ।
ਕਿਹਦੇ ਆ ਥੋੜੇ ਚੱਲੇ ਵੇ ਆ ਪੂਰੇ ਮੇਰੇ ਦੇ ਨਾਲ ਦੇ ਆ, ਛੋਟੇ ਇਹਦੇ ਨਾਲੋਂ।
ਆਹ ਬੂਟੇ ਹਨਾ ਪੂਰੇ ਚੱਲੇ ਵੇ ਬੂਟੇ। ਹਾਂ ਤੂੰ ਮੇਰੇ ਬੂਟੇ ਉਹ ਬਹੁਤ ਸੋਹਣੇ ਚੱਲੇ ਵੇ।
ਉਹ ਕੁਛ ਨਹੀਂ ਚੱਲੇ ਬੂਟੇ।
ਉਹ ਪਾਣੀ ਲਾਇਆ ਤਾਂ ਅੱਜ,
ਹੂੰ
ਉਹ ਉਹਨੂੰ
ਪਾਣੀ ਲਾਇਆ ਤਾਂ
ਹਾਂ ਲਾਇਆ
ਚਬੱਚੇ ਨੂੰ ਪਾ ਕੇ ਖਾਲ ਜੀ,
ਪਾਣੀ ਲਾ ਦੇ ਕਰੋ ਇਹਨੂੰ।
ਸਵੇਰੇ।
ਉਹਦਾ ਪਾਣੀ ਕੱਢੋ
ਉਹ ਲਾਓ ਪਾਣੀ ਯਾਰ।
ਕੱਲੂ ਬਣਾਉਣਾ
ਯਾਰ, ਉਹਦਾ ਗੰਦੀ ਸਮੈਲ ਆਉਂਦੀ ਪਾਣੀ ਦੇ
ਖਾਲ
ਬਣਾ ਯਾਰ ਚ ਬੱਚਾ ਗੱਗਾ ਨਹਾਉਣ ਤੇ ਔਖਾ।
ਬਹੁਤ। ਹਾਂ
ਕੱਲ੍ਹ ਨੂੰ ਪੈਪ ਦੱਬ ਦਿੰਦੇ ਉਹਨੂੰ ਲਿਆ ਕੇ।
ਪੈਪ ਯਾਰ, ਪੈਪ
ਕੱਲ੍ਹ ਨੂੰ ਫੇਰ ਕਰੀਏ ਪੈਪ ਵਾਲਾ ਕੰਮ।
ਕੱਲੂ ਸਵੇਰੇ।
ਕਿਆ
ਹਾਂ ਹਾਂ ਸਵੇਰੇ।
ਕੱਲ੍ਹ ਦਾ।
ਕੱਲ੍ਹ ਨੂੰ ਦਸ ਇੰਚੀ ਪੈਪ ਲਿਆਉਂਦਾ।
ਹਾਂ
ਉਹ ਮੇਰੀ ਗੱਲ ਸੁਣ ਲਾ, ਇੱਕ ਤਾਂ ਮੋਬਾਈਲ ਨੂੰ ਪਾਣੀ ਛੱਡੋ ਪਰਾਂ ਬੂਟਿਆਂ ਨੂੰ,
ਹੂੰ
ਹਾਂ
ਖਾਲ ਸਵਾਰੋ ਪਹਿਲਾਂ, ਸਾਜਰੇ
ਉਹ ਪੈਪ
ਪਾਣੀ ਲਾ
ਹੁਣ
ਚਾਹੇ ਪੈਪ ਪੈਪ ਵਾਲਾ
ਲੋ,
ਜੂਨ ਠਾਲ ਲਿਆ।
ਕੰਮ ਬਾਅਦ ਚ ਕਰ ਲਿਓ।
ਬੂਟੇ ਸੁੱਕਦੇ ਆ।
ਉਹ ਖਾਲ ਨੂੰ ਮੋੜ ਲਓ ਮੜ ਜਾ, ਦੋ ਮਿੰਟ ਲੱਗਣੇ ਯਾਰ
ਕੱਲ੍ਹ ਨੂੰ ਛੁੱਟੀ ਆ ਮੈਨੂੰ,
ਹੂੰ
ਖਾਲ ਪਾਉਣ ਨੂੰ ਇੱਧਰ ਨੂੰ।
ਚੱਠਾ ਚਲਾ ਕੇ ਨਹਾਈਏ।
ਚਬੱਚੇ ਚੋਂ ਹੋਰ ਕਿਆ, ਨਾਲੇ ਪਾਣੀ ਆ, ਲਾਈਨ ਖਾਲੀ ਕਰੋ।
ਉਹ ਤਾਂ ਕਹਿੰਦਾ ਯਾਰ ਪਾਣੀ, ਚਾਚਾ ਕਹਿੰਦਾ ਉੱਥੇ ਨਿਕਲਦਾ, ਫੇਰ ਹੁਣ ਉਹਦਾ ਹੱਲ ਉਹਨੂੰ ਕਹਿਣਾ ਆਪਣਾ ਢੱਕਣ ਲਾ ਦੇ ਕਰ ਉੱਥੇ।
ਕੋਈ ਚੱਕਰ ਨਹੀਂ। ਉਹ ਤਾਂ ਇੱਥੇ ਆਪਾਂ ਖੋਲੇ ਕਰਨਾ।
ਹਾਂ ਨਹੀਂ ਹੋਰ ਆ ਨਾ, ਜਿੱਦਾਂ ਤੁਸੀਂ ਪਾਣੀ ਉਰੇ ਛੱਡਣਾ ਏ
ਹਾਂ
ਉਹ
ਬੱਚੇ ਨੂੰ, ਉਹ ਗਲਤ ਆ।
ਆਪ ਆਪਣੀ ਡਿੱਗੀ ਖੋਲਣੀ ਆ ਨਾਲ।
ਹਾਂ ਉਹ ਡਿੱਗੀ ਖੋਲ ਲੇਗਾ ਨਹਾਉਣ ਜੋਗਾ
ਇਹਦੇ ਚ ਥੋੜਾ ਥੋੜਾ ਹੀ ਚਾਈ ਗਿਆ, ਬਾਕੀ ਉੱਥੇ ਨਿਕਲੀ ਗਿਆ। ਹਾਂ
ਹਾਂ
ਬਾਜੀ ਬਸ।
ਹੂੰ
ਦੋਹਾਂ ਪਾਸੇ ਪਾਣੀ ਨਿਕਲੂ।
ਠੀਕ।
ਠੀਕ ਹੈ ਠੀਕ ਹੈ ਮੰਮਾ ਜੀ, ਠੀਕ ਹੈ ਠੀਕ ਹੈ ਜੀ।
ਦੋਹਾਂ ਪਾਸੇ ਚਲਾਓ, ਉਰੇ ਤੇ ਵੀ
ਪੰਮੇ ਨੇ ਜੋੜ ਲਾਇਆ ਨਹੀਂ, ਪੰਮਾ ਫੇਲ ਆ।
ਨਹੀਂ ਉਹ
ਚਾਹੀਦੀ ਖਾਲ ਯਾਰ,
ਫੇਲ ਓ
ਟੱਕਣ ਲਗਾ ਨੂੰ ਟੱਕਣ ਲਾ ਦੇ
ਫਿਰ ਫਾਇਦਾ ਕਿਆ ਚਬੱਚੇ ਦਾ।
ਬਾਈ ਨਾ ਆਪਾਂ ਫੇਲ ਆ।
ਕਰੂਗਾ ਹੈ।
ਕਹਿੰਦਾ ਜੋੜ ਤੁਸੀਂ ਲਾਇਆ ਫੇਲ ਆ।
ਹਾਂ
ਇਹ ਸਾਨੂੰ ਪਹਿਲਾਂ ਦੱਸ ਦਿੰਦੇ ਵੀ ਅਸੀਂ ਪੂਰਾ ਗਾਣੀ ਵੱਢਣਾ। ਅਸੀਂ ਭੈਣ ਚੋ ਅੱਠ ਦੀ ਬਜਾਏ,
ਜਾਂ ਹੇਓ ਸ਼ੀਸ਼ੇ ਚ
ਮੈਨੂੰ ਮੈਨੂੰ ਕਿਆ ਪਤਾ ਤਾ,
ਮੇਰੀ ਸੁਣ ਲਾ, ਮੇਰੀ ਵੀ ਸੁਣ ਲਾ ਤੂੰ, ਅਸੀਂ ਅੱਠ ਦੀ ਬਜਾਏ ਦਸ ਦੱਬਣਾ ਦਾ, ਚਾਹੇ ਸਾਲਾ ਬੰਦਾ ਕੱਢਦਾ ਉੱਥੇ ਨੂੰ ਤੂੰ।
ਲੈ
ਹਾਂ
ਮੈਨੂੰ ਤਾਂ ਐ ਤਾਂ ਵੀ ਪੂਰਾ ਪਾਣੀ ਆਊਗਾ।
ਓ ਬਾਈ ਜੀ ਉੱਥੇ ਮੇਰੀ ਮੇਰੀ ਵੀ ਸੁਣ ਲਓ, ਜਿੰਨੀ ਮਰਜ਼ੀ ਬਹਿਸ ਕਰੀ ਜਾਓ ਤੁਸੀਂ। ਤੁਸੀਂ ਕਹੀ ਜਾਂਦੇ ਵੀ ਚਾਰ ਦੱਬ ਤਾ ਉਰੇ ਵੀ, ਮੇਰੀ ਗੱਲ ਸੁਣ ਲਾ, ਉਹਦੀ ਵੀ ਉਹਦੀ ਵੀ ਵਜ੍ਹਾ ਸੁਣ ਲਾ, ਉਧਰ ਨੂੰ ਨਿਮਾਣ ਹੈ ਉਹ ਪਾਣੀ ਛੇ ਵਾਰ ਨੂੰ ਤਾਂ ਆਉਣਾ, ਫੇਰ ਉੱਥੇ ਨਿਕਲਣਾ ਤਾਂ।
ਇਹ ਨਹੀਂ ਦਬਾਇਆ। ਹਾਂ ਹਾਂ ਉਹ ਤਾਂ ਨਿਕਲਣਾ ਹੀ ਉੱਥੇ ਨੂੰ।
ਢੱਕਣ ਲੱਗਣਾ ਹੀ ਲੱਗਣਾ ਉੱਥੇ,
ਹਾਂ ਢੱਕਣ ਉੱਥੇ ਲੱਗਣਾ ਹੀ ਲੱਗਣਾ, ਜਾਂ ਛੇ ਦੱਬ ਲਾ ਜਾਂ ਅੱਠ ਦੱਬ ਲਾ, ਫੇਰ ਵੀ ਪਾਣੀ ਉੱਥੇ ਜਾਣਾ। ਉਹਦੇ ਤੇ ਤਿੰਨ ਚਾਰ ਫੁੱਟ ਦਾ ਫਰਕ ਆ ਉੱਥੇ, ਇੱਥੇ ਤਿੰਨ ਚਾਰ ਫੁੱਟ ਖੜਾ ਹੋ ਗਿਆ ਇਹ ਪੈਪ, ਢਾਲ ਆ ਉਧਰ ਨੂੰ ਬਹੁਤ,
ਉਧਰ ਉਧਰ ਨੂੰ ਢਾਲਾ ਉਧਰ। ਇੱਕ ਤਾਂ ਹੋਰ ਆ, ਹੇਠਲਾ ਲੈਵਲ ਤਾਂ ਵੱਖਰੀ ਗੱਲ ਆ।
ਪਾਣੀ ਸਾਰੇ ਉੱਥੇ ਨੂੰ ਜਾਂਦਾ।
ਹੁਣ ਜਿਹੜਾ ਤਿੰਨ ਫੁੱਟ ਖੜਾ ਵੀ ਹੋ ਗਿਆ ਚ ਬੱਚੇ ਮੁਤਾਬਕ, ਉਹਦਾ ਹੀ ਬਹੁਤ ਫਰਕ ਆ।
ਉੱਪਰ ਪੈਪ ਆਏ ਨਿਕਲ ਗਿਆ। ਜਾਂ ਹੁਣ ਹੇਠਲਾ ਨੱਕਾ ਖੋਲ ਉੱਥੇ ਜਾਂਦਾ ਨਹੀਂ ਆਪੇ, ਪੈਪ ਖੜਾ ਹੈ ਤਿੰਨ ਫੁੱਟ, ਤਿੰਨ ਫੁੱਟ ਦੀ ਉੱਥੇ ਢਾਲ ਹੈ, ਆਹ ਤਿੰਨ ਫੁੱਟ ਆ ਹੋ ਗਿਆ, ਉਹ ਪਾਣੀ ਤਾਂ ਉੱਥੇ ਨਿਕਲਣਾ ਹੀ ਹੈ ਬਾਈ।
ਹੂੰ
ਉਹ ਤਾਂ ਨਿਕਲਣਾ
ਇਹਦਾ ਫਰਕ ਪੈਂਦਾ, ਔਰ ਕੁਝ ਨਹੀਂ ਫਰਕ ਹੈਗਾ।
ਛੇ ਫੁੱਟ ਹੋ ਗਿਆ, ਛੇ ਫੁੱਟ ਹੋ ਗਿਆ, ਤਿੰਨ ਫੁੱਟ ਪੈਪ ਵੀ ਖੜਾ।
ਚਾ ਕੋਈ ਨਹੀਂ, ਹਲੇ ਕਿਹੜੇ ਕੋਈ ਹਥਿਆਰ ਸੜ ਤੇ ਤੂੰ ਦੱਸ ਦੀ ਭਾਈ। ਅੱਠ ਦੱਬਣ ਅੱਠ ਦੱਬ ਦੂੰਗੇ ਅਸੀਂ।
ਆਹੋ, ਉਹ ਤਾਂ ਕੋਈ ਚੱਕਰ ਨਹੀਂ।
ਅੱਠ ਵੀ ਦੱਬ ਹੋ ਜਾਊਗਾ ਨਾ, ਅੱਠ ਨਹੀਂ ਛੇ ਦੱਬ ਦੂੰਗੇ ਨਾ,
ਹਾਂ ਨਾ ਅੱਠ ਦਵਾਲ ਵਿੱਚ ਇਹ
ਲੋੜੇ ਨਹੀਂ ਹੈਗੀ।
ਛੇ ਦੱਬ ਦੂੰਗੇ ਕਿਤੇ ਨਹੀਂ, ਪਾਣੀ ਫੇਰ ਵੀ ਜਾਣਾ, ਛੇ ਦੱਬ ਲਾ ਚਾਹੇ
ਉਹ ਨੱਕਾ ਨਾਲ ਖੋਲ ਲਿਆ ਖਾਲ ਵਾਲਾ, ਉਹ ਖਾਲ ਸਵਾਰ ਲੋ, ਖਾਲ ਵਾਲਾ ਨੱਕਾ ਨਾਲ ਖੋਲ ਲਿਆ।
ਚੱਲ ਉਹ ਤਾਂ ਖੋਲਣਾ ਹੀ ਆ ਖਾਲ ਵਾਲਾ ਤਾਂ।
ਹਾਂ ਨਹੀਂ ਸਾਲੀ ਬਾਹ ਕੇ ਖਾਲ ਅੰਦਰਲੀ ਸਾਈਡ ਪਾ ਦਿੰਦੇ ਆ।
ਨਾਲ ਲੋੜੇ ਨਹੀਂ ਯਾਰ।
ਹੋਰ ਇੱਕ
ਕਿਹੜੀ ਅੰਦਰ ਹੀ ਸਾਈਡ? ਅੱਛਾ ਉਰਾਂ
ਖੇਤ 'ਚ
ਲੈ
ਖਾਲਾ ਪਾਈ ਜਾ ਤੂੰ, ਆਹ ਤਾਂ ਖੁਰਚ ਨਹੀਂ ਹੁੰਦੀ ਇੱਕ।
ਸੌਰੀ
ਆਹ ਤਾਂ ਖੁਸ਼ ਨਹੀਂ ਹੁੰਦੀ ਸੋਤੇ
ਆਹ ਰੌਲਾ ਪਾਉਂਦਾ ਇਹ।
ਬੰਦਾ ਰੱਖ ਕੋਈ ਕੱਲ ਨੂੰ ਖਾਲ ਖਰਚਾ ਲੈ।
ਬੰਦੇ ਆਪਾਂ ਕਿਆ ਏ, ਆਪਾਂ ਬੰਦੇ ਨਹੀਂ।
ਆਪਾਂ ਬੰਦੇ, ਆਪਾਂ ਉਹ ਖਾਲ ਬੰਦੇ ਵਾਲੇ ਖਰਚਣੇ ਵਾਲੇ ਬੰਦੇ ਹੈਗੇ, ਇਹ ਤਾਂ ਬੰਦੇ ਆ।
ਜੇ ਥਲੀ ਨੂੰ ਸਪਰੇਅ ਕਰ ਦਿੰਦੇ ਤੇ ਫੂਸ ਬਣੇ ਪਾਉਣਾ ਹੁੰਦਾ, ਚਾਹੇ ਹੱਥਾਂ ਨਾਲ ਪੱਟ ਕੇ ਰੱਖ ਦਿੰਦਾ ਕੱਖ ਪੱਟ
ਉਹ ਸਪਰੇ ਯਾਰ ਕਿਆ ਖੁੱਲਾ ਛੱਡ ਦੇਣਾ ਪਰਾਂ ਨੂੰ ਪਾਣੀ।
ਮੋਟਰ ਤਾਂ ਕਰੀ ਸੀ ਸਪਰੇਅ ਮੈਂ ਸਾਰੀ, ਪਰ ਦੇਖ ਲਾ ਕਿਹੋ ਜਿਹਾ ਖੱਬਲ ਕੱਢਿਆ ਵਾ।
ਸਪਰੇਅ ਹੋ ਜਾਵੇ ਤਾਂ ਬਹੁਤ ਲੋਟ ਹੈ, ਫੂਸ
ਹੂੰ
ਚੱਲ ਦੇਖਦੇ ਕਰਦੇ ਹੀਲਾ, ਚੱਲ ਚੱਲੀਏ, ਹਨੇਰਾ ਹੋ ਗਿਆ, ਉਧਰ ਗੈਂ ਖੁੱਲੀ ਵੀ ਆ।
ਬਣ ਜਾਣਾ ਫੂਸ। ਚੱਲ ਚੰਗਾ ਜੀ,
ਚਲੋ ਠੀਕ ਹੈ ਜੀ ਫਿਰ, ਸਤਿ ਸ੍ਰੀ
ਚੰਗਾ ਜੀ ਬਾਈ, ਸਤਿ ਸ੍ਰੀ
ਮਿਲਦੇ ਜੀ ਸਵੇਰ ਨੂੰ,
ਅਕਾਲ ਜੀ।
ਅਕਾਲ।
ਸਤਿ ਸ੍ਰੀ ਅਕਾਲ ਜੀ।
ਫੋਨ ਵੀ ਫੋਨ ਫੋਨ ਪਰ ਫੋਨ।